ਮੈਂ ਬੜੀ ਸ਼ਲਾਘਾ ਕਰਦੀ ਹਾਂ, ਮੰਨਣ ਲਈ ਵੀ ਬੜਾ ਜਿਗਰਾ ਚਾਹੀਦਾ ਹੈ। ਇੱਥੇ ਤੇ ਆ ਝਾੜੂ ਵਾਲੇ ਮੰਨ ਹੀ ਨਹੀਂ ਰਹੇ। ਇਹ ਜਦੋਂ ਵੀ ਕੁਝ ਕਰਦੇ ਆ, ਇਹ ਤਾਂ ਸੱਤਰ ਸਾਲ ਪਿੱਛੇ ਚਲੇ ਜਾਂਦੇ ਆ ਆਪਣੀ ਨਲਾਇਕੀ ਛੁਪਾਉਣ ਲਈ। ਇਹ ਜਿਹੜਾ ਨੈਕਸਸ ਹੈ, ਇਹਨੂੰ ਆਪਰੇਟ ਕਰਨਾ, ਚਲਾਉਣਾ ਜਿਹੜਾ ਹੈ, ਸੌਖਾ ਕੰਮ ਨਹੀਂ ਹੈ। ਇਹ ਸਾਰਿਆਂ ਦੀ ਮਿਲੀ ਭੁਗਤ ਨਾਲ ਹੈ।
ਜੀ ਬਿਲਕੁਲ।
ਤੇ ਇਹ ਸਾਰੇ ਕਿਹਦੇ ਅੰਡਰ ਨੇ? ਇੱਕ ਬੰਦੇ ਦਾ ਜ਼ਮੀਰ ਜੇ ਜਗਾ ਵੀ ਲਈਏ ਤੇ ਬਾਕੀ ਜਿਹੜੀਆਂ ਲਾਸ਼ਾਂ ਨੇ, ਮੈਂ ਤੇ ਬਾਨਵੇਂ ਲਾਸ਼ਾਂ ਹੀ ਕਹੂੰਗੀ ਜਿਹੜੀਆਂ ਪੰਜਾਬ ਦੇ ਵਿੱਚ ਸਰਕਾਰ ਬਣਾ ਕੇ ਬੈਠੀਆਂ ਸੀ।
ਹੂੰ ਕਿਉਂ ਜੀ?
kejrewal ਦੀ ਨਹੀਂ ਅਸੀਂ ਲਾਵਾਂਗੇ, ਕਿਉਂਕਿ ਉਹਦਾ ਇੱਥੇ ਕੋਈ ਲੈਣ ਦੇਣ ਹੈ ਨਹੀਂ। ਉਹ ਐਵੇਂ ਹੀ ਨਜਾਇਜ਼ ਹੀ ਆ ਕੇ ਇੱਥੇ ਬੈਠਾ ਹੋਇਆ ਬੰਦਾ ਇੱਕ। ਹੋਰ ਵੀ ਮੈਨੂੰ ਕਈ ਗੱਲਾਂ ਉਹਨਾਂ ਬਾਰੇ ਪਤਾ ਲੱਗੀਆਂ, ਆਪਣੇ ਸ਼ਹਿਰ ਦੇ ਵਿੱਚ ਜਿਹੜੇ ਉਹ ਪੱਕੇ ਬੰਦੋਬਸਤ ਕਰ ਰਹੇ ਆ ਨਾ ਇੱਥੋਂ ਸਿਆਸਤ ਕਮਾਉਣ ਦੇ, ਸਭ ਸਾਨੂੰ ਪਤਾ।
ਜੀ ਜੀ
ਜਦੋਂ ਕੋਈ ਵੱਡਾ ਮਗਰਮੱਛ ਫਸਦਾ ਹੈ ਨਾ, ਤੇ ਛੋਟੀ ਮੋਟੀਆਂ ਮਛਲੀਆਂ ਦੀ ਬਲੀ ਦਿੰਦੇ ਆ। ਨਹੀਂ ਨਹੀਂ, ਇਹ ਇਹ ਹਾਂ ਹਾਂ ਨਹੀਂ, ਮੈਨੂੰ ਮੈਨੂੰ ਪਤਾ ਕਿਹੜੇ ਪੋਸਟਰ ਨਜ਼ਰ ਆਉਂਦੇ ਆ।
ਇੰਨੇ ਪੋਸਟਰ ਤਾਂ ਨਜ਼ਰ ਨਹੀਂ ਆਉਂਦੇ ਸੜਕਾਂ, ਤੁਸੀਂ ਜਾਂਦੇ ਹੋ ਅੰਮ੍ਰਿਤਸਰ ਤੋਂ ਚੰਡੀਗੜ੍ਹ ਜਾਂਦੇ ਹੋ, ਥਾਂ ਥਾਂ
ਜਾਂ kejrewal ਦੀ ਫੋਟੋ ਲੱਗੀ ਹੁੰਦੀ ਹੈ ਜਾਂ ਭਗਵੰਤ ਮਾਨ ਸਾਹਿਬ ਦੀ ਲੱਗੀ ਹੁੰਦੀ ਹੈ, ਯੁੱਧ ਨਸ਼ੇ ਵਿਰੁੱਧ, ਆਹ ਕਰਤਾ, ਫਲਾਨ ਕਰਤਾ, ਢੀਂਗ ਕਰਤਾ।
ਜੀ। ਹੂੰ
ਆ ਵਿਜੇ ਸਿੰਗਲਾ, ਆ ਵਿਜੇ ਸਿੰਗਲਾ ਦੇ ਬੇਟੇ ਦੀ ਸ਼ਾਦੀ ਹੈ ਨਾ, ਆ ਭਗਵੰਤ ਮਾਨ ਸਾਹਿਬ ਦੀ ਮਾਤਾ ਜੀ ਗਿੱਧਾ ਪਾ ਰਹੀ ਹੈ ਉੱਥੇ।
ਕੀ ਵਿਜੀਲੈਂਸ ਦਫ਼ਤਰ ਐਸਪੀ ਐਸ ਹਾਂਜੀ,
ਇਹ ਮਿਸਟਰ ਇੰਡੀਆ ਬਣੀ ਹੋਈ ਹੈ ਇਸ ਟਾਈਮ, ਮਤਲਬ ਉਸ ਫਿਲਮ ਦਾ ਕਿਰਦਾਰ ਨਿਭਾ ਰਹੀ ਹੈ। ਇਹ ਹਲਕੇ 'ਚ ਤਾਂ ਨਜ਼ਰ ਨਹੀਂ ਆਉਂਦੀ।
ਉਹ ਕਹਿੰਦੇ ਮੈਂ ਰਹਿੰਦੇ ਹਲਕੇ 'ਚ
ਕਿੱਥੇ ਰਹਿੰਦੀ ਹੈ ਹਲਕੇ ਦੇ ਵਿੱਚ? ਇਹ ਦੱਸੋ ਵੀ ਕਿੱਥੇ, ਕਿਹੜੇ ਕਿਹੜੇ ਲੋਕਾਂ ਨੂੰ ਮਿਲਦੀ ਹੈ ਇਹ? ਖੇਡਾਂ ਵਾਲੇ ਪਾਸੇ ਲੱਗ ਜਾਣ ਕਿਤੇ ਨੌਜਵਾਨ ਨਾ। ਹੁਣ ਵੇਖੋ, ਬੰਦੇ ਬਾਹਰ ਜਾਈ ਜਾਂਦੇ ਆ, ਕੀ ਕਰਨ ਫਿਰ ਇੱਥੇ ਹੁਣ ਮਾਂ-ਬਾਪ? ਜਾਂ ਬਾਹਰ ਭੇਜ ਦਿੰਦੇ ਆ, ਜੇ ਕੋਈ ਮਾਸਾ ਕੋਈ ਕਿੱਲਾ ਦੋ ਕਿੱਲੇ ਵੀ ਆ ਕਿਸੇ ਕੋਲ, ਵੇਚ ਵੱਟ ਕੇ ਉਹਨੂੰ ਬਾਹਰ ਤੋਰ ਦਿੰਦੇ ਆ ਵੀ ਆਸ ਹੀ ਛੱਡ ਗਏ ਲੋਕ ਇੱਥੋਂ ਦੇ ਹੁਣ। ਇਹ ਕਿਹੜੀਆਂ ਗੱਲਾਂ ਕਰਦੇ ਆ ਜੀ? ਨਹੀਂ, ਇਹ ਤਿੰਨ ਮਹੀਨੇ ਕਹਿੰਦੇ ਸੀ, ਆ ਤਿੰਨ ਸਾਲ ਹੀ ਬੀਤ ਗਏ ਆ, ਆ ਤਿੰਨ ਸਾਲ ਹੀ ਬੀਤ ਗਏ ਆ, ਕੀ ਕਰ ਲਿਆ?
ਜੀ।
ਥਾਰ ਵਾਲੀ ਬੀਬੀ ਬਾਹਰ ਰੀਲਾਂ ਪਾਉਣ ਡਈ ਆ, ਦੱਸੋ ਜੀ।
ਬਿਲਕੁਲ
ਐਡੇ ਵੱਡੇ ਕਾਂਡ ਦੇ ਵਿੱਚ ਉਹ ਫਸੀ ਸੀ ਤੇ ਉਹ ਬਾਹਰ ਆ ਗਈ ਹੈ, ਤੇ ਕੀ ਕਾਰਵਾਈ ਕਰ ਲਈ ਆ? ਕੀ ਕੀ ਕਰ ਲੈਣਾ ਇੱਥੇ ਵੀ ਇਹਨਾਂ ਨੇ ਹੁਣ? ਆ ਥੋੜੇ ਦਿਨਾਂ ਸਸਪੈਂਡ ਹੀ ਕੀਤੇ ਆ ਨਾ, ਡਿਸਮਿਸ ਤਾਂ ਨਹੀਂ ਕੀਤੇ ਨਾ ਅਫਸਰ।
ਬਿਲਕੁਲ ਬਿਲਕੁਲ ਨਹੀਂ ਡਿਸਮਿਸ ਨਹੀਂ ਕੀਤੀ।
ਹੁਣ ਦੱਸੋ ਵੀ ਅੰਦਰ ਦਿੱਤੇ ਦਿੱਤੇ ਬੰਦੇ ਵੀ ਬਾਹਰ ਹੋਣ ਡਏ ਆ, ਤੇ ਬਾਹਰ ਵਾਲਿਆਂ ਨੂੰ ਕਿੱਥੇ ਅੰਦਰ ਭੇਜਣਾ ਇਹਨਾਂ ਨੇ? ਤੇ ਇਸ ਕਰਕੇ
ਨਹੀਂ, ਮੇਰਾ ਸਵਾਲ ਹੈ ਕਿ ਇਕੱਤੀ ਮਈ ਨੂੰ ਪੰਜਾਬ ਨਸ਼ਾ ਮੁਕਤ ਹੋਣ ਜਾ ਰਿਹਾ।
ਹੂੰ ਹੂੰ
ਉਹਨਾਂ ਨੇ ਕਿਹਾ ਕਿ ਅਸੀਂ ਪੰਜਾਬ ਨਸ਼ਾ ਮੁਕਤ ਕਰ ਦਾਂਗੇ। ਕਿਆ ਅਕਾਲੀ ਦਲ ਵੱਲੋਂ roopkaursandhu ਇਸ ਫੈਸਲੇ ਦਾ ਸਵਾਗਤ ਕਰਨਗੇ?
ਬਿਲਕੁਲ ਸਵਾਗਤ ਕਰੂੰਗੀ, ਪੋਸਟਰ ਲਵਾਉਂਗੀ ਮੁੱਖ ਮੰਤਰੀ ਸਾਹਿਬ ਦੇ ਪੂਰੇ ਸ਼ਹਿਰ ਦੇ ਵਿੱਚ, ਹਰ ਜਗ੍ਹਾ ਹਰ ਚੌਂਕ 'ਚ ਲਵਾਵਾਂਗੇ।
ਹੂੰ ਪੰਜਾਬ ਦੀ ਸਿਆਸਤ 'ਚ ਮਜੀਠਾ ਹਲਕਾ ਹਮੇਸ਼ਾ ਬਹੁਤ ਅਹਿਮ ਰਹਿੰਦਾ ਹੈ। ਮਜੀਠੇ ਦੀ ਗੱਲ ਕਰੀਏ ਤਾਂ ਬਿਕਰਮ ਮਜੀਠੀਆ ਦੇ ਨਾਮ ਦੇ ਉੱਤੇ ਹਲਕਾ ਅਕਸਰ ਚਰਚਾ ਦਾ ਵਿਸ਼ਾ ਰਹਿੰਦਾ ਹੈ, ਲੇਕਿਨ ਅੱਜ ਕੱਲ੍ਹ ਚਰਚਾ ਦਾ ਵਿਸ਼ਾ ਬਣਿਆ ਹੈ ਜ਼ਹਿਰੀਲੀ ਸ਼ਰਾਬ ਕਰਕੇ, ਔਰ ਜ਼ਹਿਰੀਲੀ ਸ਼ਰਾਬ ਕਰਕੇ ਇੱਥੇ ਚੌਵੀ ਤੋਂ ਵੱਧ ਮੌਤਾਂ ਹੋ ਚੁੱਕੀਆਂ ਨੇ।
ਸ਼੍ਰੋਮਣੀ ਅਕਾਲੀ ਦਲ ਵੱਲੋਂ ਸਵਾਲ ਚੁੱਕੇ ਜਾ ਰਹੇ ਨੇ, ਪਰ ਪੰਜਾਬ ਸਰਕਾਰ ਇੱਕ ਪਾਸੇ ਕਹਿ ਰਹੀ ਹੈ ਕਿ ਇਸ ਮਾਮਲੇ ਨੂੰ ਬਿਲਕੁਲ ਖਤਮ ਕਰ ਦਿੱਤਾ ਗਿਆ ਹੈ, ਦਸ ਦਸ ਲੱਖ ਰੁਪਏ ਦਾ ਮੁਆਵਜ਼ਾ ਪਰਿਵਾਰਾਂ ਨੂੰ ਦਿੱਤਾ ਗਿਆ ਹੈ, ਪਰ ਸ਼੍ਰੋਮਣੀ ਅਕਾਲੀ ਦਲ ਦੇ ਕੁਝ ਸਵਾਲ ਨੇ ਤੇ ਸਾਡੇ ਨਾਲ roopkaursandhu ਜੀ ਮੌਜੂਦ ਨੇ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਨੌਜਵਾਨ ਆਗੂ ਨੇ। ਮੈਮ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਇਸ ਖਾਸ ਸ਼ੋਅ ਦੇ ਵਿੱਚ ਜੀ।
Thank you so much.
ਤਾਂ ਅਕਾਲੀ ਦਲ ਨੂੰ ਕੀ ਪ੍ਰੋਬਲਮ ਇਸ ਵੇਲੇ ਹੈ? ਕਿਉਂਕਿ ਮਾਨ ਸਰਕਾਰ ਆਈ ਸੀ, ਕਹਿ ਰਹੇ ਨੇ ਜੀ ਦਸ ਦਸ ਲੱਖ ਦਾ ਮੁਆਵਜ਼ਾ ਤੇ ਸਭ ਦਾ ਖਰਚਾ ਚੁੱਕਾਂਗੇ, ਨੌਕਰੀਆਂ ਤੱਕ ਦੇਣ ਦੀ ਗੱਲ ਕਰ ਦਿੱਤੀ ਗਈ ਹੈ, ਉਹਦੇ ਬਾਰੇ ਕੀ ਕਹੋਗੇ?
ਨਹੀਂ, ਅਕਾਲੀ ਦਲ ਨੂੰ ਨਹੀਂ ਕੋਈ ਪ੍ਰੋਬਲਮ, ਅਕਾਲੀ ਦਲ ਤੋਂ ਪ੍ਰੋਬਲਮ ਹੈ ਸਾਰਿਆਂ ਨੂੰ, ਆਪਾਂ ਇਹ ਕਹਿ ਸਕਦੇ ਹਾਂ। ਰਹੀ ਗੱਲ ਜਿਹੜੀ ਮੁਆਵਜ਼ੇ ਦੀ, ਜਦੋਂ ਬੰਦੇ ਘਰੋਂ ਸ਼ਰਾਬ ਪੀਣ ਗਏ ਸੀ, ਚਾਹੇ ਉਹ ਵੀਹ ਰੁਪਏ ਦੀ ਥੈਲੀ ਸੀ, ਉਹ ਮੁਆਵਜ਼ਾ ਲੈਣ ਤੇ ਸੜਕਾਂ ਤੇ ਨਿਕਲੇ ਨਹੀਂ ਸੀ। ਇਹ ਤੇ ਸਰਕਾਰ ਸਰਕਾਰ ਦੀ ਨਲਾਇਕੀ ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਇਹਨੂੰ ਇੱਕ ਮੁਆਵਜ਼ੇ ਦਾ ਇੱਕ ਇਨਸੀਡੈਂਟ ਬਣਾ ਕੇ ਹੁਣ ਪੇਸ਼ ਕਰ ਰਹੇ ਆ। ਜਵਾਬਦੇਹੀ ਇਹਨਾਂ ਦੀ ਬਣਦੀ ਹੈ। ਪੰਜਾਬ ਕੋਈ ਡਰਾਈ ਸਟੇਟ ਤਾਂ ਹੈ ਨਹੀਂ, ਇੱਥੇ ਸ਼ਰਾਬ ਲੀਗਲ ਹੈ ਤੇ ਜਦੋਂ ਕੋਈ ਚੀਜ਼ ਸਰਕਾਰ ਦੇ ਮਰਜ਼ੀ ਨਾਲ ਵਿਕ ਰਹੀ ਹੈ ਤੇ ਉਹਦੀ ਜ਼ਿੰਮੇਵਾਰੀ ਵੀ ਐਂਡ ਤੇ ਸਰਕਾਰ ਨੂੰ ਹੀ ਚੁੱਕਣੀ ਪੈਂਦੀ ਹੈ। ਔਰ ਇਹ ਕੋਈ ਪਹਿਲੀ ਵਾਰ ਤਾਂ ਹੋਇਆ ਨਹੀਂ ਹੈ, ਪਹਿਲਾਂ ਵੀ ਇਹਨਾਂ ਨੇ ਖੁਦ ਹੀ ਰੌਲਾ ਪਾਉਂਦੇ ਸੀ। ਇਹੋ ਹੀ ਆਪਣੇ ਮੁੱਖ ਮੰਤਰੀ ਸਾਹਿਬ ਸੀ ਉਦੋਂ, ਜਦੋਂ ਕੈਪਟਨ ਦੀ ਸਰਕਾਰ ਸੀ, ਉਦੋਂ ਵੀ ਇਹ ਇਨਸੀਡੈਂਟ ਹੋਇਆ। ਹੁਣ ਵੀ ਥੋੜ੍ਹੇ ਮਹੀਨੇ ਪਹਿਲਾਂ ਸੰਗਰੂਰ 'ਚ ਜਦੋਂ ਹੋਇਆ ਪਿਛਲੇ ਦੋ ਹਜ਼ਾਰ ਚੌਵੀ 'ਚ। ਪਰ ਹੁਣ ਮੁੱਕ ਦੀ ਗੱਲ ਇਹ ਹੈ ਕਿ ਸਾਰਾ ਤੰਤਰ, ਪ੍ਰਸ਼ਾਸਨ, ਹਰ ਇੱਕ ਚੀਜ਼ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਨੂੰ ਜਿਹੜੀ ਹੈ ਪੰਜਾਬ ਦੇ ਲੋਕਾਂ ਨੇ ਦੇ ਦਿੱਤੀ।
ਹੂੰ
ਹੁਣ ਜੇ ਆਪਾਂ ਅਜੇ ਵੀ ਪੁਰਾਣੀਆਂ ਸਰਕਾਰਾਂ ਨੂੰ ਭੰਡੀ ਜਾਈਏ, ਆਪਣੀਆਂ ਨਲਾਇਕੀਆਂ ਉਹਨਾਂ ਦੇ ਉੱਤੇ ਥੋਪੀ ਜਾਈਏ ਬਾਰ-ਬਾਰ, ਐਵੇਂ ਜਿੱਦਾਂ ਕਹਿ ਲਓ ਕਿ ਹੁਣ ਪੇਸ਼ ਨਹੀਂ ਚੱਲ ਰਹੀ ਤੇ ਡਿੱਗੀ ਖੋਤੀ ਤੋਂ ਤੇ ਗੁੱਸਾ ਘੁਮਿਆਰ ਤੇ ਵਾਲੀ ਕਹਾਵਤ, ਕਿ ਹੁਣ ਇਹਨਾਂ ਦੀ ਜਦੋਂ ਆਪਣੀ ਜਵਾਬਦੇਹੀ ਬਣੀ ਹੈ ਲੋਕਾਂ ਅੱਗੇ, ਤੇ ਅਜੇ ਵੀ ਇਹ ਜਿਹੜਾ ਆ ਕਦੀ ਅਕਾਲੀ ਦਲ ਦਾ ਨਾਂ ਲਾ ਦਿੰਦੇ ਆ, ਕਦੀ ਕਿਸੇ ਹੋਰ ਦਾ ਨਾਮ ਲਾ ਦਿੰਦੇ ਆ। ਇਹ ਕੀ ਕਰ ਰਹੇ ਨੇ? ਆਪਣੇ ਜਵਾਬ ਦੇਣ ਨਾ ਲੋਕਾਂ ਨੂੰ।
ਨਹੀਂ, ਉਹ ਕਹਿ ਰਹੇ ਨੇ ਕਿ ਠੀਕ ਹੈ, ਇਨਸੀਡੈਂਟ ਸੀਗਾ ਕਿ ਪੁਰਾਣੇ ਸਮੇਂ ਦੇ ਉੱਤੇ ਨੈਕਸਸ ਚੱਲ ਰਿਹਾ ਸੀ ਤੇ ਉਸ ਦੇ ਵਿੱਚ ਇੱਕ ਤਰ੍ਹਾਂ ਦਾ ਇੱਕ ਕੋਤਾਹੀ ਵਰਤੀ ਗਈ ਤੇ ਉਹਦੇ ਵਿੱਚ ਅਸੀਂ ਕਾਰਵਾਈ ਕਰਦੇ ਹੋਏ ਦਿੱਲੀ ਤੱਕ ਇਹਨਾਂ ਦੇ ਤਾਰ ਜਿਹੜੇ ਜੁੜੇ ਸੀ ਉਹ ਵੀ ਸਾਰੇ ਉਹਨਾਂ ਨੇ ਕਿਹਾ ਕਿ ਅਸੀਂ ਬ੍ਰੇਕ ਕਰ ਦਿੱਤੇ ਹੈ, ਦਸ ਦਸ ਲੱਖ ਦਾ ਮੁਆਵਜ਼ਾ ਦਿੱਤਾ ਔਰ ਸਾਰੇ ਕੰਮ ਅਸੀਂ ਪੂਰੇ ਕਰ ਦਿੱਤੇ ਹੈ, ਫੇਰ ਕੀ ਪ੍ਰੋਬਲਮ ਹੋਈ?
ਕੱਲ੍ਹ ਮੁੱਖ ਮੰਤਰੀ ਸਾਹਿਬ ਜਦੋਂ ਉੱਥੇ ਪ੍ਰੈਸ ਨੂੰ ਸੰਬੋਧਨ ਕਰ ਰਹੇ ਸੀ, ਵੇਖੋ ਕਿੰਨੀ ਸ਼ਰਮਨਾਕ ਗੱਲ ਹੈ, ਉੱਥੇ ਖੁਦ ਕਬੂਲ ਕੀਤਾ ਉਹਨਾਂ ਨੇ ਇਹ ਗੱਲ ਨੂੰ ਕਿ ਬਿਨਾਂ ਪ੍ਰਸ਼ਾਸਨ ਤੋਂ, ਬਿਨਾਂ ਪੁਲਿਸ ਤੋਂ, ਬਿਨਾਂ ਅਫਸਰਸ਼ਾਹੀ ਦੀ ਮਦਦ ਤੋਂ ਇਹ ਜਿਹੜਾ ਨੈਕਸਸ ਹੈ ਇਹਨੂੰ ਆਪਰੇਟ ਕਰਨਾ, ਚਲਾਉਣਾ ਜਿਹੜਾ ਹੈ ਸੌਖਾ ਕੰਮ ਨਹੀਂ ਹੈ, ਇਹ ਸਾਰਿਆਂ ਦੀ ਮਿਲੀ ਭੁਗਤ ਨਾਲ ਹੈ।
ਜੀ ਬਿਲਕੁਲ
ਤੇ ਇਹ ਸਾਰੇ ਕਿਹਦੇ ਅੰਡਰ ਨੇ? ਆਪਣਾ ਹੋਮ ਮਿਨਿਸਟਰੀ ਕਿਹਦੇ ਕੋਲ ਹੈ?
ਜੀ।
ਪੂਰੀ ਪੁਲਿਸ ਕਿਹਦੇ ਕੋਲ ਹੈ?
ਪਰ ਮੈਂ ਮੈਂ ਸ਼ਰਾਬ ਦੇ ਤੰਤਰ ਦੀ ਗੱਲ ਕਰੀ ਤੇ ਹਰ ਸਰਕਾਰ ਦੇ ਵਿੱਚ ਹੋਣਾ ਸ਼ੁਰੂ ਹੋ ਗਿਆ। ਅਕਾਲੀ ਦਲ ਦੀ ਸਰਕਾਰ 'ਚ ਵੀ ਹੋਇਆ ਸੀ, ਕਾਂਗਰਸ ਦੀ ਸਰਕਾਰ 'ਚ ਵੀ ਹੋਇਆ, ਆਮ ਆਦਮੀ ਪਾਰਟੀ ਸਰਕਾਰ 'ਚ ਹੋਇਆ। ਕਾਰਨ ਕੀ ਹੈ ਕਿ ਇਸ ਤੰਤਰ ਨੂੰ ਕੋਈ ਵੀ ਸਰਕਾਰ ਨਹੀਂ ਤੋੜ ਸਕੀ? ਇਹ ਸਮੇਂ ਤੋਂ ਸਰਕਾਰਾਂ ਦੀ ਨਲਾਇਕੀ ਹੈ,
ਬਿਲਕੁਲ ਨਲਾਇਕੀ ਹੈ ਜੀ, ਬਿਲਕੁਲ ਨਲਾਇਕੀ ਹੈ, ਪਰ ਸਰਕਾਰ ਦੇ ਮੈਂ ਮੰਨਦੀ ਹਾਂ, ਮੈਂ ਬਿਲਕੁਲ ਮੰਨਦੀ ਹਾਂ।
ਪਰ ਉਹ 'ਚ ਅਕਾਲੀ ਦਲ ਵੀ ਹੈ ਸਰਕਾਰਾਂ ਦੇ ਵਿੱਚ।
ਦੇਖੋ, ਬੰਦਾ ਉਹੀ ਹੈ ਜਿਹੜਾ ਆਪਣੀਆਂ ਗਲਤੀਆਂ ਨੂੰ ਵੀ ਮੰਨੇ ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਆਪਾਂ ਜਦੋਂ ਹੁਣ ਆ ਜਿਹੜੀ ਹੁਣ ਵਾਲੀ ਸਰਕਾਰ ਹੈ, ਇਹ ਆਪਣੀਆਂ ਗਲਤੀਆਂ ਨੂੰ ਤਾਂ ਮੰਨ ਨਹੀਂ ਰਹੀ, ਇਹ ਦੂਸਰਿਆਂ ਤੇ ਹੀ ਥੋਪ ਰਹੀ ਹੈ। ਆਪਾਂ ਪ੍ਰੈਜ਼ੈਂਟ ਨੂੰ ਸਵਾਰ ਨਹੀਂ ਰਹੇ, ਆਪਾਂ ਪਾਸਟ ਨੂੰ ਹੀ ਖਿੱਚੀ ਜਾ ਰਹੇ ਹਾਂ। ਇਹ ਕਦੋਂ ਤੱਕ ਸੱਤਰ ਸਾਲ ਦਾ ਸਲੋਗਨ ਚਲਾ ਕੇ ਆਪਣੇ ਆਪ ਨੂੰ ਪ੍ਰੋਟੈਕਟ ਕਰਨਗੇ? ਕਦੋਂ ਤੱਕ ਇਸ ਆੜ ਦੇ ਵਿੱਚ ਹੁਣ ਦਾ ਜੋ ਕ੍ਰਾਈਮ ਹੋ ਰਿਹਾ ਇਹਨੂੰ ਛੁਪਾਉਂਦੇ ਰਹਿਣਗੇ? ਇਹਨਾਂ ਨੂੰ ਸ਼ਰਮ ਕਰਨੀ ਚਾਹੀਦੀ ਹੈ।
ਉਹ ਕਹਿੰਦੇ ਪਹਿਲਾ ਮੁੱਖ ਮੰਤਰੀ ਜਿਹੜਾ ਮੌਕੇ ਤੇ ਪਹੁੰਚਿਆ, ਕੈਪਟਨ ਤੇ ਮੌਕੇ ਤੇ ਨਹੀਂ ਸੀ ਪਹੁੰਚੇ, ਤੇ ਅਸੀਂ ਜਿਹੜਾ ਮੌਕੇ ਤੇ ਪਹੁੰਚ ਕੇ ਇੱਕ ਦਿਨ ਦੇ ਵਿੱਚ ਸਾਰੇ ਪਰਿਵਾਰਾਂ ਦਾ ਜੋ ਵੀ ਮਸਲਾ ਹੈ ਸਾਰਾ ਅਸੀਂ ਹੱਲ ਵੀ ਕਰਵਾ ਦਿੱਤਾ।
ਹੂੰ ਕਿੰਨੀ ਸ਼ਰਮ ਦੀ ਗੱਲ ਹੈ ਕਿ ਸੂਬੇ ਦਾ ਮੁੱਖ ਮੰਤਰੀ ਹੋਵੇ ਤੇ ਉਹਦੇ ਸੂਬੇ ਦੇ ਵਿੱਚ ਨਕਲੀ ਜ਼ਹਿਰੀਲੀ ਸ਼ਰਾਬ ਪੀਣ ਨਾਲ ਬੰਦੇ ਮਰ ਜਾਣ ਤੇ ਮੁੱਖ ਮੰਤਰੀ ਨੂੰ ਇਹੋ ਜਿਹੀ ਜਗ੍ਹਾ ਤੇ ਪਹੁੰਚਣਾ ਪੈ ਰਿਹਾ। ਇਹ ਕਿੰਨੀ ਕੁ ਵਡਿਆਈ ਕਰਨ ਵਾਲੀ ਗੱਲ ਹੈ, ਇਹ ਕਿੰਨਾ ਕੁ ਸਰਾਹੁਣ ਵਾਲੀ ਗੱਲ ਹੈ। ਮਤਲਬ ਇੱਥੇ ਆਪਣੇ ਆਪਾਂ ਬਾਰਡਰ ਬੈਲਟ 'ਚ ਬੈਠੇ ਆ, ਇੱਥੇ ਕਿੰਨੇ ਡਰੋਨ ਡਿੱਗ ਰਹੇ ਆ, ਕਈ ਕੁਝ ਹੋ ਰਿਹਾ, ਮੁੱਖ ਮੰਤਰੀ ਸਾਹਿਬ ਉੱਥੇ ਪਹੁੰਚੇ ਆ? ਖੁਦ ਸੋਚੋ ਵੀ ਇਹ ਖੁਦ ਕਾਣੇ ਨੇ, ਜਿਹੜੀ ਮੈਂ ਪੰਜਾਬੀ ਭਾਸ਼ਾ 'ਚ ਕਵਾਂ ਕਿ ਖੁਦ ਇਹਨਾਂ ਦੇ ਵਿੱਚ ਆਪਣੇ ਇਹਨਾਂ ਨੂੰ ਪਤਾ ਹੈ ਵੀ ਜਦੋਂ ਇਹ ਖੁਦ ਕਬੂਲ ਕਰ ਰਹੇ ਨੇ ਕਿ ਇਹ ਬਿਨਾਂ ਪ੍ਰਸ਼ਾਸਨ ਦੇ, ਪੁਲਿਸ ਦੀ ਮਦਦ ਤੋਂ ਨਹੀਂ ਹੋ ਸਕਦਾ, ਤਾਂ ਮੁੱਖ ਮੰਤਰੀ ਸਾਹਿਬ ਕਿਤੇ ਨਾ ਕਿਤੇ ਖੁਦ ਹੀ ਆਪਣੀ ਗੱਲ ਦੇ ਉੱਤੇ ਮੋਹਰ ਲਾ ਰਹੇ ਨੇ ਕਿ ਉਹਨਾਂ ਦੇ ਖੁਦ ਦੇ ਲੋਕ ਵਿੱਚ ਸ਼ਾਮਿਲ ਨੇ।
ਹੂੰ ਹੂੰ ਜੀ। ਉਹ ਕਹਿੰਦੇ ਮੇਰੇ ਕੋਲ ਦਰਦ ਨਹੀਂ ਦੇਖਿਆ ਗਿਆ, ਮੈਂ ਚੰਡੀਗੜ੍ਹ ਬੈਠਾ ਸੀ, ਜਦੋਂ ਮੈਂ ਦਰਦਨਾਕ ਘਟਨਾ ਸੁਣੀ ਹੈ ਤੇ ਮੈਂ ਉਸ ਵੇਲੇ ਦੁੱਖ ਵੰਡਾਉਣ ਵਾਸਤੇ ਆ ਗਿਆ ਇੱਥੇ।
ਦੇਖੋ, ਇਹ ਤਾਂ ਸਾਰਿਆਂ ਨੂੰ ਪਤਾ ਹੈ ਕਿ ਕਿੰਨਾ ਕੁ ਦੁੱਖ ਵੰਡਾਉਣ ਆਏ ਆ। ਹੁਣ ਮੈਂ ਫਿਰ ਕੁਝ ਬੋਲ ਦੂੰਗੀ, ਫਿਰ ਮੇਰੇ ਤੇ ਕਾਰਵਾਈਆਂ ਪਾ ਦਿੰਦੇ ਨੇ, ਕਈ ਕੁਝ ਕਰਦੇ ਨੇ।
ਜੀ
ਚਲੋ ਮੈਨੂੰ ਪਰਵਾਹ ਨਹੀਂ ਇਹਨਾਂ ਦੀ, ਮੈਂ ਤਾਂ ਆਪਣਾ ਕਹਿ ਲਓ ਆਪਣਾ ਵਿਸਲ ਬਲੋਅਰ ਆ, ਮੈਂ ਤਾਂ ਰੌਲਾ ਪਾਈ ਜਾਣਾ ਜੋ ਮਰਜ਼ੀ ਹੋ ਜਾਵੇ।
ਜੀ।
ਬਾਕੀ ਦਰਦ ਦੇਖੋ, ਇਹਨਾਂ ਨੇ ਦਸ ਲੱਖ ਰੁਪਇਆ ਦੇ ਕੇ ਹੁਣ ਇਹ ਦਰਦ ਵੰਡਾ ਦਿੱਤਾ ਹੈ ਉਹ ਬੱਚੇ ਜਿਨ੍ਹਾਂ ਦਾ ਬਾਪ ਚਲਾ ਗਿਆ। ਅੱਛਾ, ਇੱਕ ਚੀਜ਼ ਹੋਰ ਮੈਂ ਕਹਿਣੀ ਚਾਹੂੰਗੀ।
ਨਹੀਂ, ਉਹ ਕਹਿ ਰਹੇ ਨੇ ਕਿ ਕਹਿੰਦੇ ਜੀ ਆਈ ਵਾਪਸ ਨਹੀਂ ਲਿਆ ਸਕਦੇ, ਲੇਕਿਨ ਪਰਿਵਾਰ ਦੇ ਭਵਿੱਖ ਨੂੰ ਅਸੀਂ ਕੁਝ ਠੀਕ ਕਰਨ ਵਾਸਤੇ ਤਿਲ ਫੁੱਲ ਭੇਟਾ ਭੇਟ ਕਰ ਰਹੇ ਹਾਂ।
ਹੂੰ ਨਹੀਂ, ਇਹ ਭੇਟਾ ਜਿਹੜੀ ਹੈ, ਦੇਖੋ ਹੁਣ ਇੱਥੇ ਦੋ ਗੱਲਾਂ ਹੈ। ਇੱਕ ਪਾਸੇ ਆਪਣੇ ਭਾਰਤ ਨੇ ਜਿੱਥੇ ਆਪਣੇ ਜਿਹੜੇ ਪੁਲਵਾ ਆਪਣੇ ਪਹਿਲਗਾਮ ਦੇ ਵਿੱਚ ਜਿਹੜੇ ਆਪਣੇ ਲੋਕ ਮਰੇ ਆ, ਉਹਦੇ ਵਾਸਤੇ ਐਡੇ ਵੱਡੇ ਲੈਵਲ ਦਾ ਆਪਰੇਸ਼ਨ ਚਲਾ ਦਿੱਤਾ, ਆਪਰੇਸ਼ਨ ਸਿੰਦੂਰ।
ਜੀ ਜੀ।
ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੂੰਗੀ ਕਿ ਕੱਲ ਤੁਹਾਡੇ ਹੀ ਜਿਹੜੇ ਇੱਥੋਂ ਦੇ ਪ੍ਰਭਾਰੀ, ਕੀ ਕਹਿੰਦੇ ਆ ਇਹਨਾਂ ਨੂੰ, ਆ ਜਿਹੜੇ ਮਨੀਸ਼ ਸਿਸੋਦੀਆ ਜੀ, ਹੈ ਨਾ ਜੀ, ਅਸੀਂ ਤਾਂ ਕਦੀ ਇਹ ਸ਼ਬਦ ਵੀ ਨਹੀਂ ਸੀ ਸੁਣੇ ਐਡੇ, ਹੈ ਨਾ, ਜ਼ਲੀਲ ਜਿਹੇ ਸ਼ਬਦ।
ਪੰਜਾਬ ਦੇ ਪ੍ਰਭਾਰੀ ਜੇ, ਪੰਜਾਬ ਪ੍ਰਭਾਰੀ ਜੀ
ਤੇ ਇਹ ਵੇਖੋ ਜੀ, ਚਲੋ ਪ੍ਰਭਾਰੀ ਭਰਭੂਰੀ ਜੋ ਵੀ ਇਹ ਲੱਗੇ ਨੇ, ਤੇ ਇਹ ਕੱਲ ਇੱਕ ਸੰਬੋਧਨ ਕਰ ਰਹੇ ਸੀ ਪੀਸੀ ਨੂੰ, ਤੇ ਉਹਦੇ ਵਿੱਚ ਇਹ ਬੜਾ ਰੌਲਾ ਪਾ ਰਹੇ ਸੀ ਕਿ ਜੀ ਸੀਜ਼ ਫਾਇਰ ਕਿਉਂ ਹੋਇਆ, ਨਹੀਂ ਹੋਣਾ ਚਾਹੀਦਾ ਸੀ ਜੀ, ਜੰਗ ਕਿਉਂ ਲੜ ਗਈ। ਇਹ ਤੇ ਪਹਿਲਾਂ ਹੀ ਚਾਹੁੰਦੇ ਆ ਵੀ ਪੰਜਾਬ ਅੱਗ ਦੇ ਵਿੱਚ ਅਸੀਂ ਉਹਨਾਂ ਨੂੰ ਧੱਕ ਦਈਏ।
ਜੀ।
ਹੁਣ ਮੈਂ ਇੱਥੇ ਇੱਕ ਗੱਲ ਇਹ ਸਪਸ਼ਟ ਕਰਨੀ ਚਾਹੂੰਗੀ ਵੀ ਚਲੋ ਉਹਨਾਂ ਨੇ ਐਡਾ ਵੱਡਾ ਆਪਰੇਸ਼ਨ ਚਲਾਇਆ, ਆ ਜਿਹੜਾ ਮਾਫੀਆ ਹੈ, ਕੀ ਗੱਲ ਭਗਵੰਤ ਮਾਨ ਸਰਕਾਰ ਜੇ ਇਹ ਲੜਾਈ ਦੇ ਇੰਨੇ ਹੱਕ 'ਚ ਨੇ ਤੇ ਇਸ ਨੈਕਸਸ ਨੂੰ ਤੋੜਨ ਲਈ, ਇਹਨੂੰ ਖਤਮ ਕਰਨ ਲਈ ਇਹ ਕੋਈ ਆਪਰੇਸ਼ਨ ਕਿਉਂ ਨਹੀਂ ਚਲਾਉਂਦੇ?
ਚੱਲ ਤੇ ਰਿਹਾ ਵਾ ਯੁੱਧ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿ- ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ।
ਇਹੀ ਤਾਂ ਇਹੀ ਤਾਂ ਪੋਲ ਖੁੱਲ ਗਈ।
ਇਕੱਤੀ ਮਈ ਨੂੰ ਪੰਜਾਬ ਨਸ਼ਾ ਮੁਕਤ ਹੋਣ ਜਾ ਰਿਹਾ। ਅਕਾਲੀ ਦਲ ਨਹੀਂ ਕਰ ਸਕਿਆ, ਕਾਂਗਰਸ ਨਹੀਂ ਕਰ ਸਕੀ, ਆਮ ਆਦਮੀ ਪਾਰਟੀ ਇਕੱਤੀ ਮਈ ਨੂੰ ਨਸ਼ਾ ਮੁਕਤ ਕਰ ਰਹੀ ਹੈ। ਵੀਹ ਦਿਨ ਬਾਅਦ ਅਸੀਂ ਇੱਥੇ ਸਟੇਜ ਤੇ ਬੈਠ ਕੇ ਦੁਬਾਰਾ ਇੰਟਰਵਿਊ ਕਰਾਂਗੇ ਕਿ ਜਦੋਂ ਪੰਜਾਬ ਨਸ਼ਾ ਮੁਕਤ ਹੋਏਗਾ, ਉਹਦੇ ਲਈ ਤੁਹਾਡੇ ਕੋਲ ਕੀ ਜਵਾਬ ਹੋਊਗਾ?
ਇਹ ਜੀ ਇਹਦਾ ਮਤਲਬ ਇਹ ਹੈ ਵੀ ਇਕੱਤੀ ਮਈ ਤੋਂ ਪਹਿਲਾਂ ਪਹਿਲਾਂ ਵੇਚ ਲਓ ਜੋ ਕੁਝ ਵੇਚਣਾ ਹੈ ਨਾ। ਇਹਦਾ ਮਤਲਬ ਤਾਂ ਇਹੀ ਹੋ ਗਿਆ ਵੀ ਉਦੋਂ ਬਾਅਦ ਜੇ ਵਿਕੇਗਾ ਤੇ ਇਹ ਤੇ ਇੱਕ ਤਰ੍ਹਾਂ ਦਾ ਅਲਟੀਮੇਟਮ ਦਿੱਤਾ ਇਹਨਾਂ ਨੂੰ, ਜੇ ਆਪਾਂ ਦੂਸਰੇ ਤਰੀਕੇ ਨਾਲ ਸਮਝੀਏ ਤੇ, ਕਿ ਇਕੱਤੀ ਮਈ ਤੋਂ ਪਹਿਲਾਂ ਪਹਿਲਾਂ ਵੇਚ ਲਓ।
ਜੀ ਜੀ
ਹੁਣ ਆ ਚਲੋ ਵੈਸੇ ਤਾਂ ਸ਼ਰਾਬ ਨੂੰ ਤਾਂ ਲੋਕ ਨਸ਼ਾ ਹੀ ਨਹੀਂ ਮੰਨਦੇ ਕਿਉਂਕਿ ਲੀਗਲ ਹੈ ਇੱਥੇ, ਪਰ ਕੀ ਮੈਨੂੰ ਇੱਕ ਵੀ ਇੱਥੇ ਕੋਈ ਬੰਦਾ ਦਿਖਾ ਦਿਓ, ਸਾਰਿਆਂ ਨੂੰ ਪਤਾ ਹੈ, ਬਾਰਡਰ ਵੱਲ ਚੱਲ ਜਾਓ, ਖਾਸੇ ਵੱਲ ਚੱਲ ਜਾਓ, ਕੌਣ ਬੰਦਾ ਨਸ਼ਾ ਵੇਚ ਰਿਹਾ, ਕੌਣ ਇਹਦੇ ਨਾਲ ਹੱਥ ਰਲੇ, ਕਿਹੜਾ ਐਮ ਐਲ ਏ, ਕਿਹੜਾ ਮਿਨਿਸਟਰ ਝਾੜੂ ਦਾ ਨਾਲ ਰਲਿਆ ਹੈ, ਕਿੱਥੋਂ ਤੱਕ ਇਹਨਾਂ ਦੇ ਨੈਕਸਸ ਦੇ ਵਿੱਚ ਬੰਦੇ ਜੁੜੇ ਨੇ, ਸਾਰਾ ਕੁਝ ਇਹਨਾਂ ਨੂੰ ਖੁਦ ਪਤਾ ਹੈ ਇਹਨਾਂ ਨੂੰ।
ਜੀ ਜੀ, ਪਰ ਮੈਡਮ ਜਦੋਂ ਇਸ ਤਰ੍ਹਾਂ ਦੇ ਕੰਮ, ਮੇਰਾ ਸਵਾਲ ਹੈ ਇੱਥੇ ਮੈਂ ਰੋਕਣਾ ਚਾਹਾਂਗਾ ਕਿ ਜਿਹੜੀ ਵੀ ਸਰਕਾਰ ਆਂਦੀ ਹੈ ਉਹਦੇ ਐਮਐਲਏ ਤੇ ਹਮੇਸ਼ਾ ਇਲਜ਼ਾਮ ਲੱਗਦੇ ਆ।
ਹੂੰ
ਜਨਤਾ ਦੀ ਆਵਾਜ਼ ਵੈਸੇ ਪਰਮਾਤਮਾ ਦੀ ਆਵਾਜ਼ ਹੁੰਦੀ ਹੈ, ਤੇ ਪਰ ਐਮਐਲਏਆਂ ਦੇ ਜਿਹੜੇ ਜ਼ਮੀਰ ਨੇ ਇੰਨੇ ਢਿਲਕ ਜਾਂਦੇ ਨੇ ਕਿ ਮਿੰਟ ਦੇ ਵਿੱਚ ਇਹਨਾਂ ਦੀ ਝੋਲੀ 'ਚ ਜਾ ਕੇ ਬਹਿ ਜਾਂਦੇ।
ਦੇਖੋ, ਕੱਲ੍ਹ ਹੀ ਮੈਂ ਸੁਣ ਰਹੀ ਸੀ ਸਾਡੇ ਐਮਪੀ ਔਜਲਾ ਸਾਹਿਬ, ਬੜੀ ਮਾਣਯੋਗ ਹਸਤੀ ਨੇ ਸ਼ਹਿਰ ਦੀ, ਪਰ ਮੈਨੂੰ ਕੱਲ ਉਹ ਜਿੱਦਾਂ ਰੋ ਹੀ ਰਹੇ ਸੀ ਇੱਕ ਤਰ੍ਹਾਂ ਨਾਲ ਕਹਿ ਲਓ ਹਰੇਕ, ਹੈ ਨਾ, ਇੱਕ ਬਿਲਕੁਲ ਉਹ ਪੱਤਰਕਾਰਾਂ ਅੱਗੇ ਇੱਕ ਰੋਣ ਵਾਲਾ ਹਿਸਾਬ ਹੋ ਗਿਆ ਸੀ ਇੱਕ ਮੌਕੇ ਦੇ ਮੌਜੂਦਾ ਐਮਪੀ ਦਾ, ਜਦੋਂ ਉਹਨਾਂ ਨੇ ਕਿਹਾ ਵੀ ਮੈਂ ਚਿੱਠੀਆਂ ਲਿਖ ਲਿਖ ਥੱਕ ਗਿਆ ਤੇ ਕੋਈ ਕਾਰਵਾਈ ਨਹੀਂ ਇਹ ਕਰ ਰਹੇ, ਤੇ ਨਾ ਇਹ ਕਦੀ ਨੈਕਸਸ ਟੁੱਟਣਾ ਜਦੋਂ ਤੱਕ ਆਪ ਦਾ ਜ਼ਮੀਰ ਨਹੀਂ ਜਾਗਦਾ।
ਜੀ। ਨਹੀਂ, ਉਹਨਾਂ ਨੇ ਕਿਹਾ ਕਿ ਜ਼ਮੀਰ ਜਿਹੜੇ ਨੇ ਲੋਕਾਂ ਦੇ ਮਰ ਚੁੱਕੇ ਲੀਡਰਾਂ ਦੇ। ਹੂੰ ਬਿਲਕੁਲ ਬਿਲਕੁਲ।
ਹੁਣ ਪੁਲਿਸ ਜਿਹੜੀ ਹੈ, ਦੇਖੋ ਕਿਤੇ ਪੁਲਿਸ ਦਾ ਮੰਨ ਲਓ ਜ਼ਮੀਰ ਜਾਗਦਾ ਹੈ।
ਪਰ ਉਹਨਾਂ ਨੇ ਇੱਕ ਗੱਲ ਹੋਰ ਕਹੀ ਉੱਥੇ ਕਿ ਸਾਡੀ ਪਾਰਟੀ ਦੇ ਲੋਕ ਵੀ ਸ਼ਾਮਲ ਨੇ, ਉਹਨਾਂ ਨੇ ਇਹ ਐਡਮਿਟ ਕੀਤਾ।
ਹੂੰ ਬਿਲਕੁਲ
ਉਹ ਜੇਕਰ ਆਪਾਂ ਕਹੀਏ ਕਿ ਉਹ ਦੂਜੀ ਪਾਰਟੀਆਂ ਵੱਲ ਰੌਲਾ ਪਾਉਂਦੇ ਤੇ ਫਿਰ ਤੇ ਆਪਾਂ ਕਹਿਣਾ ਸੀ ਕਿ ਆਪਣਾ ਪਹਿਲੇ ਦਾਮਨ ਵੇਖਣਾ ਚਾਹੀਦਾ।
ਹੂੰ ਹੂੰ
ਉਹਨਾਂ ਨੇ ਸਾਫ਼ ਕਿਹਾ ਕਿ ਸਾਡੀ ਪਾਰਟੀ ਵੀ ਇਸ ਤਰ੍ਹਾਂ ਦੀ ਹੀ ਸੀ, ਉਹਨਾਂ ਨੇ ਸਾਫ਼ ਮੰਨੀ ਇਸ ਚੀਜ਼ ਨੂੰ, ਇਹਦੀ ਐਡਮਿਸ਼ਨ ਲਿੱਤੀ ਉਹਨਾਂ ਨੇ।
ਬਿਲਕੁਲ ਬਿਲਕੁਲ। ਮੈਂ ਬੜੀ ਸ਼ਲਾਘਾ ਕਰਦੀ ਹਾਂ, ਮੰਨਣ ਲਈ ਵੀ ਬੜਾ ਜਿਗਰਾ ਚਾਹੀਦਾ ਹੈ। ਇੱਥੇ ਤੇ ਆ ਝਾੜੂ ਵਾਲੇ ਮੰਨ ਹੀ ਨਹੀਂ ਰਹੇ। ਇਹ ਜਦੋਂ ਵੀ ਕੁਝ ਕਰਦੇ ਆ, ਇਹ ਤਾਂ ਸੱਤਰ ਸਾਲ ਪਿੱਛੇ ਚਲੇ ਜਾਂਦੇ ਆ ਆਪਣੀ ਨਲਾਇਕੀ ਛੁਪਾਉਣ ਲਈ।
ਹੂੰ
ਚਲੋ ਐਮਪੀ ਸਾਹਿਬ ਨੇ ਮੰਨਿਆ ਤੇ ਸੀ ਵੀ ਉਹਨਾਂ ਦੇ ਕੈਪਟਨ ਸਰਕਾਰ 'ਚ ਜਿਹੜਾ ਕੁਝ ਵੀ ਹੋਇਆ ਉਹਦੇ ਵਿੱਚ ਇਹਨਾਂ ਦੇ ਬੰਦੇ ਸ਼ਾਮਲ ਸੀਗੇ, ਉਹਨਾਂ ਨੇ ਮੰਨਿਆ ਬਿਲਕੁਲ।
ਬਿਲਕੁਲ ਬਿਲਕੁਲ, ਉਹ ਤੇ ਮੰਨ ਰਹੇ ਨੇ, ਮੰਨ ਰਹੇ ਨੇ।
ਪਰ ਹੁਣ ਗੱਲ ਤੇ ਇੱਥੇ ਇਹ ਆ ਕਿ ਜਦੋਂ ਵੇਖੋ ਪੁਲਿਸ ਜੇ ਕੁਝ ਕਰਨਾ ਚਾਹੁੰਦੀ ਆ, ਇਹਨਾਂ ਦੇ ਐਮਐਲਏ ਫੋਨ ਕਰ ਦਿੰਦੇ ਆ, ਉੱਤੋਂ ਫੋਨ ਆ ਜਾਂਦੇ ਆ, ਮੀਡੀਆ ਨੂੰ ਫੋਨ ਆ ਜਾਂਦੇ ਆ, ਬੰਦ ਕਰੋ ਬੰਦ ਕਰੋ, ਕੀ ਕਰ ਰਹੇ ਹੋ। ਤੁਸੀਂ ਖੁਦ ਸੋਚੋ ਵੀ ਫਿਰ ਇੱਕ ਬੰਦੇ ਦਾ ਜ਼ਮੀਰ ਜੇ ਜਗਾ ਵੀ ਲਈਏ ਤੇ ਬਾਕੀ ਜਿਹੜੀਆਂ ਲਾਸ਼ਾਂ ਨੇ, ਮੈਂ ਤੇ ਬਾਨਵੇਂ ਲਾਸ਼ਾਂ ਹੀ ਕਹੂੰਗੀ ਜਿਹੜੀਆਂ ਪੰਜਾਬ ਦੇ ਸਰਕਾਰ ਬਣਾ ਕੇ ਬੈਠੀਆਂ ਸੀ, ਇਹਨਾਂ ਦੇ ਵਿੱਚੋਂ ਇੱਕ ਵੀ ਬੰਦਾ ਮੈਨੂੰ ਦੱਸੋ ਵੀ ਜਿਹਨੇ ਇਸ ਚੀਜ਼ ਨੂੰ ਬੜਾ ਵਧਾ ਚੜਾ ਕੇ ਇਹਦੇ ਖਿਲਾਫ ਕੋਈ ਐਕਸ਼ਨ ਲਿਆ ਹੋਵੇ ਕਦੀ। ਇਹ ਬਸ ਕਹਿ ਲਓ ਖਾਨਾ ਪੂਰਤੀ ਕਰ ਰਹੇ ਆ, ਬਲਡੋਜ਼ਰ ਚੱਲ ਗਏ, ਇੱਥੇ ਚੱਲ ਗਏ।
ਨਹੀਂ, ਪਰ ਪਰ ਸਰਕਾਰ ਕਹਿੰਦੀ ਹੈ ਜੀ, ਪਰ ਸਰਕਾਰ ਕਹਿੰਦੀ ਹੈ ਜੀ ਕਿ ਪੰਜ ਬੰਦੇ ਅਸੀਂ ਰਾਤੋਂ ਰਾਤ ਚ ਫੜ ਲਏ, ਨਿਕ ਆਫ ਟਾਈਮ ਦੇ ਵਿੱਚ। ਕਹਿੰਦੇ ਸਾਨੂੰ ਪਤਾ ਚੱਲਿਆ, ਅਸੀਂ ਨਾਲ ਹੀ ਐਕਸ਼ਨ ਕਰਦੇ ਹੋਏ ਜਿਹੜੀ ਨਿੰਦਰ ਕੌਰ ਜਨਾਨੀ ਸੀ ਜਾਂ ਜਿਹੜੇ ਬੰਦੇ ਸੀ ਪ੍ਰਭਜੋਤ ਜੀ ਦੀ ਆਂਦਾ ਸੀ ਸਾਰਾ ਨਸ਼ਾ ਆਂਦਾ ਸੀ, ਸਾਰਾ ਫੜ ਕੇ ਅੰਦਰ ਦੇ ਦਿੱਤਾ, ਅਸੀਂ ਤੇ ਬਿਲਕੁਲ ਖਤਮ ਕਰਤਾ।
ਹੂੰ ਨਹੀਂ, ਇਹ ਪ੍ਰਭਜੋਤ ਲੈ ਕੇ ਆਈ ਸੀ ਏਡਾ ਵੱਡਾ ਕੈਮੀਕਲ, ਏਡਾ ਵੱਡਾ ਜਿਹੜਾ ਨੈਕਸਸ ਹੈ।
ਉਹ ਕਹਿੰਦੇ ਦਿੱਲੀੋਂ ਆਨਲਾਈਨ ਮਿਲਦਾ ਪਿਆ ਸੀ ਜੀ।
ਨਹੀਂ ਨਹੀਂ ਨਹੀਂ, ਦੇਖੋ ਤੁਸੀਂ ਵੀ ਜਾ ਕੇ ਆਏ ਹੋ, ਅਨਪੜ੍ਹ ਲੋਕ ਨੇ, ਬਿਲਕੁਲ ਲੇਬਰ ਕਲਾਸ ਲੋਕ ਨੇ, ਵੀਹ ਵੀਹ ਰੁਪਏ ਦੀ ਸ਼ਰਾਬ ਪੀਣ ਵਾਲੇ ਲੋਕ ਨੇ, ਠੀਕ ਹੈ।
ਜੀ ਬਿਲਕੁਲ ਜੀ।
ਉਹਨਾਂ ਨੂੰ ਇੰਨੀ ਨੌਲੇਜ ਦੇ ਕੌਣ ਰਿਹਾ? ਆਨਲਾਈਨ ਕਿਸ ਤਰ੍ਹਾਂ ਮੰਗਾ ਸਕਦਾ ਹੈ ਕੋਈ? ਇਹ ਤਾਂ ਕਹਿ ਲਓ ਕਿ ਕਿਲੋਆਂ ਦੇ ਹਿਸਾਬ ਨਾਲ ਜਾਂ ਜੋ ਵੀ ਮਾਤਰਾ ਦੇ ਵਿੱਚ ਇਹ ਆ ਰਹੀ ਹੈ, ਇਹਦੇ ਪਿੱਛੇ ਤੁਹਾਨੂੰ ਲੱਗਦਾ ਕਿ ਪੁਲਿਸ ਸਾਹਮਣੇ ਚੌਂਕੀ ਹੋਵੇ ਤੇ ਆਹ ਘਰ ਦੇ ਵਿੱਚ ਕੋਈ ਜਨਾਨੀ ਇਸ ਤਰੀਕੇ ਦੀ ਸ਼ਰਾਬ ਵੇਚ ਰਹੀ ਹੈ ਜ਼ਹਿਰੀਲੀ, ਤੁਹਾਨੂੰ ਲੱਗਦਾ ਹੈ ਕਿ ਪੋਸੀਬਲ ਹੈ? ਨਹੀਂ ਰਲੇ ਹੋਏ ਸਾਰੇ। ਨਾਲੇ ਦੇਖੋ, ਮੁੱਖ ਮੰਤਰੀ ਸਾਹਿਬ ਖੁਦ ਹੀ ਮੰਨ ਗਏ ਕੱਲ, ਇਹ ਤੋਂ ਵੱਡਾ ਠੱਪਾ ਉਹਨਾਂ ਨੇ ਆਪਣੀ ਖੁਦ ਦੀ ਸਰਕਾਰ ਦੇ ਉੱਤੇ ਲਾ ਲਿਆ।
ਤੇ ਪਰ ਮੈਂ ਉਹ ਕਹਿੰਦੇ ਜੀ ਇਹ ਪਹਿਲਾ ਮੁੱਖ ਮੰਤਰੀ ਹੈ ਜਿੰਨੇ ਕਿ ਉਸ ਵੇਲੇ ਮੌਕੇ ਦੇ ਉੱਤੇ ਐਸਐਚਓ, ਡੀਐਸਪੀ ਦੇ ਦੋ ਐਕਸਾਈਜ਼ ਦੇ ਜਿਹੜੇ ਹੈ ਅਧਿਕਾਰੀਆਂ ਨੂੰ ਉਸੇ ਵੇਲੇ ਮੁਅੱਤਲ ਕਰਤਾ।
ਇਹ ਚੀਫ ਸੈਕਟਰੀ ਕੀਤਾ, ਸੈਕਟਰੀ ਕੀਤਾ,
ਉਹ ਕਹਿੰਦੇ ਸੈਕਟਰੀ ਦਾ ਰੋਲ ਹੀ ਕੋਈ ਨਹੀਂ, ਮੌਕੇ ਦੇ ਐਸਐਚਓ ਦੇ ਜਿਹੜਾ ਜ਼ਿੰਮੇਵਾਰ।
ਇਹਨਾਂ ਨੂੰ ਕਿੱਦਾਂ ਪਤਾ ਰੋਲ ਨਹੀਂ? ਇਹਨਾਂ ਨੂੰ ਕਿਵੇਂ ਪਤਾ ਕਿ ਉਹਦਾ ਰੋਲ ਹੀ ਨਹੀਂ?
ਉਹ ਕਹਿੰਦੇ ਜੀ ਉਹਨਾਂ ਦੇ ਤੰਤਰ ਦੇ ਨਾਲ ਜਿਸ ਕਹਿੰਦੇ ਮੈਂ ਪਹਿਲੇ ਕਿਹਾ ਸੀ ਕਿ ਜਿਸ ਇਲਾਕੇ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਨਸ਼ਾ ਵਿਕੇਗਾ, ਉਹਦਾ ਇਲਾਕੇ ਦਾ ਐਸਐਚਓ ਤੇ ਡਿਪਟੀ ਜ਼ਿੰਮੇਵਾਰ ਹੋਏਗਾ, ਤੇ ਆਪਣੀ ਕਾਰਵਾਈ ਪੂਰੀ ਕਰਤੀ
ਹੂੰ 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 ਨਹੀਂ, ਇਹ ਕਾਰਵਾਈ ਪੂਰੀ ਨਹੀਂ ਹੈ, ਇਹ ਛਾਪਿਆਂ 'ਚ ਧੂਣ ਵਾਲੀ ਗੱਲ ਆ। ਸਾਰਿਆਂ ਨੂੰ ਪਤਾ ਹੈ ਜਦੋਂ ਕੋਈ ਵੱਡਾ ਮਗਰਮੱਛ ਫਸਦਾ ਹੈ ਨਾ ਤੇ ਛੋਟੀ ਮੋਟੀਆਂ ਮਛਲੀਆਂ ਦੀ ਬਲੀ ਦਿੰਦੇ ਆ।
ਜੀ।
ਇਹ ਅੱਜ ਦਾ ਨਹੀਂ ਹੈ, ਸਾਰੀਆਂ ਸਰਕਾਰਾਂ ਇਹ ਕੁਛ ਕਰਦੀਆਂ ਰਹੀਆਂ, ਮੈਨੂੰ ਇਹ ਐਡਮਿਟ ਕਰਨ 'ਚ ਕੋਈ ਨਹੀਂ ਹੈ।
ਪਰ ਫਿਰ ਸਵਾਲ ਨਾ, ਇਹਦਾ ਮਤਲਬ ਸਰਕਾਰਾਂ ਸਾਰੀਆਂ ਇੱਕੋ ਜਿਹੀਆਂ ਹੁੰਦੀਆਂ ਨੇ, ਚਾਹੇ ਝਾੜੂ ਹੋਵੇ, ਚਾਹੇ ਅਕਾਲੀ ਹੋਵੇ, ਚਾਹੇ ਕਾਂਗਰਸੀ ਹੋਵੇ, ਅੱਗੇ ਸਾਰੇ ਇੱਕੋ ਜਿਹੇ ਨੇ ਨਾ।
ਹੂੰ ਦੇਖੋ, ਇਹ ਪੰਜਾਬ ਦੇ ਲੋਕਾਂ ਨੂੰ ਸਮਝਣਾ ਚਾਹੀਦਾ ਵੀ ਤੁਸੀਂ ਬਦਲਾਅ ਲਿਆਉਣ ਲਈ ਜੇ ਇਹੋ ਜਿਹਾ ਹੀ ਬਦਲਾਅ ਲਿਆਉਣਾ ਸੀ ਤੇ ਪਹਿਲੇ ਮਾੜੇ ਸੀ, ਫਿਰ ਉਹਨਾਂ ਨੂੰ ਹੀ ਰਹਿਣ ਦਿੰਦੇ। ਤੁਹਾਡਾ ਵੀ ਸ਼ੌਂਕ ਪੂਰਾ ਹੋ ਗਿਆ, ਤੁਸੀਂ ਵੀ ਦੇਖ ਲਿਆ, ਮਜ਼ੇ ਲੈ ਲਏ ਇੱਕ ਵਾਰੀ ਕਿ ਕੀ ਆ ਕੀ ਨਹੀਂ ਹੈ।
ਹੂੰ
ਮੈਂ ਕਹਿੰਦੀ ਆ ਵੀ ਇੰਨਾ ਜ਼ਿਆਦਾ ਬੇੜਾ ਗਰਕ ਕਰ ਗਿਆ, ਤੀਹ ਪਰਸੈਂਟ ਵਾਲੀ ਕਰਪਸ਼ਨ ਸੱਤਰ ਪਝੱਤਰ ਪਰਸੈਂਟ ਤੇ ਚਲੀ ਗਈ।
ਉਹ ਤਾਂ ਕਹਿੰਦੇ ਪੰਜਾਬ ਭ੍ਰਸ਼ਟਾਚਾਰ ਮੁਕਤ ਹੋ ਗਿਆ, ਐਨੇ ਪੋਸਟਰ ਤਾਂ ਨਜ਼ਰ ਨਹੀਂ ਆਉਂਦੇ ਸਰਕਾਰ।
ਨਹੀਂ ਨਹੀਂ, ਇਹ ਇਹ ਹਾਂ ਹਾਂ ਨਹੀਂ, ਮੈਨੂੰ ਮੈਨੂੰ ਪਤਾ ਕਿਹੜੇ ਪੋਸਟਰ ਨਜ਼ਰ ਆਉਂਦੇ ਆ, ਜਾਂ kejrewal ਦੀ ਫੋਟੋ ਲੱਗੀ ਹੁੰਦੀ ਹੈ ਜਾਂ ਭਗਵੰਤ ਮਾਨ ਸਾਹਿਬ ਦੀ ਲੱਗੀ ਹੁੰਦੀ ਹੈ, ਯੁੱਧ ਨਸ਼ੇ ਵਿਰੁੱਧ, ਆਹ ਕਰਤਾ, ਫਲਾਨ ਕਰਤਾ, ਢੀਂਗ ਕਰਤਾ।
ਤੁਸੀਂ ਜਾਂਦੇ ਹੋ ਅੰਮ੍ਰਿਤਸਰ ਤੋਂ ਚੰਡੀਗੜ੍ਹ ਜਾਂਦੇ ਹੋ, ਥਾਂ ਥਾਂ ਜੀ। ਹੂੰ
ਮੈਂ ਤਾਂ ਆਹੀ ਇੱਥੋਂ ਖਾਲਸਾ ਕਾਲਜ ਵੱਲੋਂ ਜਾਓ, ਸਾਰੀ ਲਾਈਨ ਭਰੀ ਹੋਈ ਸੀ ਜਿੱਦਣ ਇੱਥੇ kejrewal ਨੇ ਆਉਣਾ ਸੀ।
ਪਰ ਉਹ ਕਹਿੰਦੇ ਕੋਈ ਕੰਮ ਕੀਤਾ ਤੇ ਅਸੀਂ ਲਾਏ ਪੋਸਟਰ।
ਕੰਮ ਕਰਨ ਦੇ ਪੋਸਟਰ ਲਾਉਣੇ ਪੈਂਦੇ ਆ ਜੀ, ਕੰਮ ਤਾਂ ਬੋਲਦਾ।
ਉਹ ਕਹਿੰਦੇ ਕੰਮ, ਉਹ ਕਹਿੰਦੇ ਕੰਮ ਨਹੀਂ ਬੋਲਦਾ, ਅਸੀਂ ਤੇ ਇਹ ਪੋਸਟਰ ਲਾਏ ਇਸ ਕਰਕੇ ਕਿ ਲੋਕਾਂ ਨੂੰ ਦੱਸ ਸਕੀਏ ਕਿ ਸਾਡੀ ਅਚੀਵਮੈਂਟ ਕੀ ਹੈ। ਉਹ ਤੇ ਆਪਣੀ ਅਚੀਵਮੈਂਟ ਦਿਖਾ ਰਹੇ ਆ।
ਹੂੰ ਨਹੀਂ ਨਹੀਂ, ਦੇਖੋ ਉਹ ਲੋਕੀ ਦੱਸਣਗੇ ਸਤਾਈ 'ਚ ਕੀ ਅਚੀਵਮੈਂਟ ਆ, ਇਹਨਾਂ ਨੂੰ ਨਹੀਂ ਦੱਸਣ ਦੀ ਲੋਕ ਲੋਕਾਂ ਨੂੰ, ਲੋਕੀ ਇਹਨਾਂ ਨੂੰ ਦੱਸਣਗੇ।
ਹੂੰ ਹੂੰ ਉਹ ਕਹਿੰਦੇ ਅਸੀਂ ਜਿੱਤਾਂਗੇ ਦੁਬਾਰਾ, ਪੰਦਰਾਂ ਸਾਲ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਰਹੀ ਹੈ ਔਰ ਅਗਲੇ ਮੁੱਖ ਮੰਤਰੀ ਵੀ ਭਗਵੰਤ ਸਿੰਘ ਮਾਨ ਹੋਣਗੇ
ਹਾਂ, ਮੈਂ ਸੁਣਿਆ ਸੀ ਇਹਨਾਂ ਦੇ ਇੱਕ ਲੀਡਰ ਆ, ਚਲੋ ਮੈਂ ਨਾਮ ਵੀ ਲੈ ਲੈਂਦੀ ਆ, ਅਨਮੋਲ ਗਗਨ ਮਾਨ, ਉਹ ਵਿਚਾਰੇ ਅੱਜ ਕੱਲ੍ਹ ਤੇ ਮੂੰਹ ਇੰਨਾ ਕੁ ਹੋਇਆ ਵਾ, ਉਹ ਇੱਕ ਜਗ੍ਹਾ ਕਹਿ ਰਹੇ ਸੀ ਕਿ ਸਰਕਾਰ ਰਿਪੀਟ ਹੋਊਗੀ ਜੀ, ਮਤਲਬ ਉਹਨਾਂ ਦਾ ਚਿਹਰਾ ਹੀ ਦੱਸ ਰਿਹਾ ਸੀ ਕਿ ਨਹੀਂ, ਕੌਨਫੀਡੈਂਟ ਨਹੀਂ ਸੀ।
ਜੀ। ਹੂੰ ਜੀ। ਨਹੀਂ, ਇਹਦਾ ਮਤਲਬ ਕੌਨਫੀਡੈਂਟ ਹੈ ਨਾ। ਉਹ ਕਹਿੰਦੇ ਅਸੀਂ ਉਹ ਕਹਿੰਦੇ ਅਸੀਂ ਕੰਮ ਕੀਤੇ ਆ, ਉਹ ਕਹਿ ਰਹੇ ਕਿ ਅਸੀਂ ਕੰਮ ਕੀਤੇ ਆ, ਅਸੀਂ ਇਸ ਕਰਕੇ ਦੁਬਾਰਾ ਆਵਾਂਗੇ। ਪੁਰਾਣੇ ਲੋਕ ਤੇ ਕਹਿੰਦੇ ਜੀ ਨਸ਼ਾ ਤਸਕਰਾਂ ਦੀ ਸਪੋਰਟ ਕਰਦੇ ਸੀ, ਅਸੀਂ ਨਸ਼ਾ ਤਸਕਰਾਂ ਦੇ ਘਾਟ ਆ ਰਹੇ ਹਾਂ।
ਹੂੰ ਦੇਖੋ, ਇਹਨਾਂ ਨੇ ਨਾ ਤੁਹਾਨੂੰ ਦੋ ਜਗ੍ਹਾ ਤੇ ਮਿਲਣਾ ਜੇ, ਇਹ ਰਿਕਾਰਡ ਤੇ ਲਓ, ਦੋ ਜਗ੍ਹਾ ਤੇ ਮਿਲਣਾ ਜੇ ਝਾੜੂ ਵਾਲਿਆਂ ਨੇ ਤੁਹਾਨੂੰ।
ਰਿਕਾਰਡ ਚੱਲ ਰਿਹਾ ਜੀ।
ਬਸ ਇਹ ਮਿਲਣਾ ਜੇ ਜਾਂ ਤੁਹਾਨੂੰ ਥਾਣੇ ਕਚਹਿਰੀਆਂ ਦੇ ਵਿੱਚ ਤੇ ਜਾਂ ਮਿਲਣਾ ਜੇ ਵਿਦੇਸ਼ਾਂ ਦੇ ਵਿੱਚ, ਜਾਂ ਜੇਲ੍ਹਾਂ 'ਚ ਤੇ ਜਾਂ ਵਿਦੇਸ਼ਾਂ 'ਚ।
ਕਿਉਂ? ਕਾਰਨ?
ਬਸ ਤੁਹਾਡੇ ਸਾਹਮਣੇ ਹੀ ਆਊਗਾ ਜਿੰਨਾ ਘਪਲਾ ਇਹ ਕਰ ਚੁੱਕੇ ਆ ਨਾ। ਸਿਰਫ ਇਹ ਆਪਣੇ ਤੇ ਕਾਰਵਾਈ ਨਹੀਂ ਨਾ ਹੁਣ ਕਰ ਸਕਦੇ, ਕਰੂਗੀ ਤੇ ਕੋਈ ਹੋਰ ਸਰਕਾਰ ਹੀ ਕਰੂਗੀ ਨਾ।
ਹੂੰ ਬਿਲਕੁਲ।
ਜਿੰਨਾ ਕੁਛ ਇਹਨਾਂ ਦਾ ਆ ਚੁੱਕਾ ਹੈ ਬਾਹਰ, ਮੈਂ ਕਹਿੰਦੀ ਆ ਕਿ ਇਹ ਜੇਲ੍ਹਾਂ 'ਚ ਜਾਂ ਵਿਦੇਸ਼ਾਂ 'ਚ ਇਹ ਆਪ ਦਾ ਪ੍ਰਬੰਧ ਕਰ ਚੁੱਕੇ ਨੇ।
ਪਰ ਉਹ ਸਰਕਾਰ ਉਹ ਸਰਕਾਰ ਕਹਿ ਰਹੀ ਹੈ ਜੀ ਅਸੀਂ ਤੇ ਚੀਫ ਵਿਜੀਲੈਂਸ ਅਫਸਰ ਹਟਾਤਾ, ਅਸੀਂ ਆਪਣੇ ਐਮਐਲਏ ਤੇ ਕਾਰਵਾਈ ਕਰਤੀ, ਹੋਰ ਦੱਸੋ ਅਸੀਂ ਕੀ ਕਰੀਏ?
ਕਿਹੜੀ ਕਾਰਵਾਈ ਕਰ ਦਿੱਤੀ? ਆ ਵਿਜੇ ਸਿੰਗਲਾ, ਆ ਵਿਜੇ ਸਿੰਗਲਾ ਦੇ ਬੇਟੇ ਦੀ ਸ਼ਾਦੀ ਹੈ ਨਾ, ਆ ਭਗਵੰਤ ਮਾਨ ਸਾਹਿਬ ਦੀ ਮਾਤਾ ਜੀ ਗਿੱਧਾ ਪਾ ਰਹੀ ਹੈ ਉੱਥੇ, ਨਾਲ ਖੁਦ ਸਾਰੇ ਨੱਚ ਟੱਪ ਰਹੇ ਨੇ ਉੱਥੇ ਪਾਰਟੀ ਦੇ ਵਿੱਚ।
ਚੀਫ ਵਿਜੀਲੈਂਸ ਅਫਸਰ, ਐਸਪੀਐਸ ਐਸ ਹਾਂਜੀ। ਹੂੰ
ਇਹ ਕਾਰਵਾਈ ਕੀਤੀ ਹੈ? ਵਿਜੇ ਸਿੰਗਲਾ ਉਹੀ ਹੈ ਨਾ ਜਿਹੜਾ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਕਿ ਮੇਰੇ ਕੋਲ ਪ੍ਰੂਫ ਹੈ, ਮੇਰੇ ਕੋਲ ਵੀਡੀਓ ਹੈ, ਕਹਿੰਦੇ ਸੀ ਤੇ ਵੀ ਮੈਂ ਜਨਤਕ ਨਹੀਂ ਕਰ ਸਕਦਾ ਹਾਲੇ, ਮੈਂ ਕਾਰਵਾਈ ਕਰੂੰਗਾ ਜੀ।
ਬਿਲਕੁਲ ਬਿਲਕੁਲ, ਜਦੋਂ ਸਭ ਤੋਂ ਪਹਿਲੇ ਸਰਕਾਰ ਜੀ ਹੂੰ
ਆਹ ਜਨਤਕ ਕੀਤਾ, ਗਿੱਧਾ ਪਾ ਰਹੀ ਉਹਦੀ ਮਾਂ। ਤੁਸੀਂ ਦੱਸੋ ਜੀ, ਇਹ ਇਹ ਕਰਪਸ਼ਨ ਦੇ ਖਿਲਾਫ ਕਾਰਵਾਈ? ਹੋਰ ਜਿੰਨੇ ਬੰਦੇ ਆ।
ਨਹੀਂ, ਪਰ ਐਸਪੀਐਸ ਐਸਪੀਐਸ ਪਰਮਾਰ ਨੂੰ ਹਟਾਇਆ, ਚੀਫ ਵਿਜੀਲੈਂਸ ਅਫਸਰ ਸੀ ਮਾੜੀ ਜੀ, ਕਹਿੰਦੇ ਸਾਨੂੰ ਪਤਾ ਲੱਗਾ ਕਿ ਭ੍ਰਸ਼ਟਾਚਾਰ ਕਰ ਬਚਾ ਬਚਾ ਰਹੇ ਨੇ ਤੇ ਅਸੀਂ ਢਾਹ ਤਾ।
ਹੂੰ ਹੂੰ
ਹੋਰ ਕਿਸੇ ਸਰਕਾਰ ਨੇ ਢਾਇਆ ਹੀ ਨਹੀਂ ਕਹਿੰਦੇ ਅਜੇ ਤੱਕ।
ਦੇਖੋ, ਇਹਨਾਂ ਦੇ ਆਪਣੇ ਜਿਹੜੇ ਕਹਿ ਲਓ ਕੁਛ ਹੱਥ 'ਚ ਉਹਨਾਂ ਦੇ ਕੀ ਕਹਿੰਦੇ ਹੁੰਦੇ ਵੀਕ ਪੁਆਇੰਟਸ ਆ, ਇਹ ਖੁਦ ਦਬਾਉਂਦੇ ਆ ਅਫਸਰਾਂ ਨੂੰ ਵੀ ਸਾਡਾ ਆਹ ਕੰਮ ਕਰੋ।
ਹੂੰ
ਜੇ ਉਹ ਅਫਸਰ ਕਿਤੇ ਵਿਚਾਰਿਆਂ ਦਾ ਜ਼ਮੀਰ ਜਾਗਦਾ, ਉਹ ਮਨਾ ਕਰ ਦਿੰਦੇ ਆ ਵੀ ਨਹੀਂ ਅਸੀਂ ਨਹੀਂ ਕਰਨਾ, ਕਿਉਂਕਿ ਉਹਨਾਂ ਨੂੰ ਪਤਾ ਹੈ ਇਹ ਸਰਕਾਰ ਅਗਲੀ ਵਾਰੀ ਰਿਪੀਟ ਨਹੀਂ ਹੋਣੀ ਤੇ ਜਿਹੜੀ ਵੀ ਆਈ ਉਹਨੇ ਸਾਨੂੰ ਛੱਡਣਾ ਨਹੀਂ।
ਪਰ ਉਹ ਤਾਂ ਕਹਿ ਰਹੇ ਕਿ ਪੰਦਰਾਂ ਸਾਲ ਅਸੀਂ ਹੈਗੇ ਹਾਂ ਇੱਥੇ, ਕੋਈ ਦਿੱਕਤ ਨਹੀਂ।
ਚਲੋ ਵੇਖੋ, ਅਸੀਂ ਵੀ ਇੱਥੇ ਆ, ਤੁਸੀਂ ਵੀ ਇੱਥੇ ਹੋ। ਪੰਦਰਾਂ ਸਾਲ ਆ ਕਿ ਰਾਵਣ ਨੂੰ ਵੀ ਹੰਕਾਰ ਸੀ ਕਿ ਮੈਂ ਹੀ ਆ ਖਰੇ ਸਭ ਕੁਛ।
ਹੂੰ ਪਰ ਉਹ ਕਹਿੰਦੇ ਸਾਡੇ ਕੰਮ ਨੇ, ਨਹੀਂ ਅਸੀਂ ਕੰਮਾਂ ਦੇ ਸਿਰ ਤੇ ਲੋਕਾਂ 'ਚ ਗਏ ਸੀ। ਕਹਿੰਦੇ ਜੀ ਅਸੀਂ ਪਹਿਲੇ ਵੀ ਕੰਮਾਂ ਕਰਕੇ ਲੋਕਾਂ 'ਚ ਆਏ ਤੇ ਕਹਿੰਦੇ ਅਸੀਂ ਆਮ ਘਰਾਂ ਦੇ ਲੋਕ ਹਾਂ, ਸੱਥਾਂ 'ਚੋਂ ਨਿਕਲੀ ਸਰਕਾਰ ਹੈ, ਗਲੀਆਂ ਦੀ ਨਾਲੀਆਂ 'ਚੋਂ ਨਿਕਲੀ ਸਾਡੀ ਸਰਕਾਰ ਹੈ, ਅਸੀਂ ਗਲੀਆਂ ਗਲੀਆਂ 'ਚ ਰਹਿੰਦੇ, ਲੋਕਾਂ 'ਚ ਰਹਿੰਦੇ ਤੇ ਅਸੀਂ ਤਾਂ ਜਿੱਤਾਂਗੇ ਜਿੱਤਾਂਗੇ, ਆਮ ਆਦਮੀ ਆਪਾਂ।
ਹੂੰ ਹੂੰ ਨਹੀਂ, ਗਲੀਆਂ ਨਾਲੀਆਂ ਚੋਂ ਕੀ ਨਿਕਲੀ ਹੈ ਸਰਕਾਰ? ਜਾ ਕੇ ਸ਼ਹਿਰ ਦੀਆਂ ਗਲੀਆਂ ਨਾਲੀਆਂ ਚੈੱਕ ਕਰੋ ਇੱਕ ਵਾਰੀ, ਕਿੱਥੇ ਗਲੀਆਂ ਨਾਲੀਆਂ। ਇਹ ਇਹ ਖੁਦ ਕਹਿੰਦੇ ਹੁੰਦੇ ਸੀ ਕਿ ਗਲੀਆਂ ਨਾਲੀਆਂ ਤੋਂ ਉੱਤੇ ਸੋਚੋ, ਸਾਡੀ ਸਰਕਾਰ ਇਹਨਾਂ ਤੋਂ ਵੀ ਗਾਂਹ ਦੀ ਸੋਚੂਗੀ, ਹੁਣ ਤੱਕ ਦੀਆਂ ਸਰਕਾਰਾਂ ਨੇ ਤੇ ਤੁਹਾਨੂੰ ਗਲੀਆਂ ਨਾਲੀਆਂ ਤੱਕ ਹੀ ਰਹਿਣ ਦਿੱਤਾ।
ਜੀ ਜੀ
ਇਹਨਾਂ ਦੀ ਸਟੇਟਮੈਂਟਸ ਹੁੰਦੀਆਂ ਸੀ। ਅੱਜ ਲੋਕ ਗਲੀਆਂ ਨਾਲੀਆਂ ਨੂੰ ਵੀ ਤਰਸ ਗਏ ਆ। ਆ ਖੁਦ ਇੱਧਰ ਜਾ ਕੇ ਤੁਸੀਂ ਪੂਰਬੀ ਹਲਕੇ 'ਚ ਚਲੇ ਜਾਓ ਵੀ ਇੱਧਰ ਕੀ ਹਚਰ ਕੀਤਾ ਹੋਇਆ ਇਹਨਾਂ ਨੇ, ਕੀ ਮਤਲਬ ਇਹ ਸੜਕ ਜਿਹੜੀ ਹੈ ਨਾ ਪੈਰਾਂ ਨਾਲ ਹੀ ਪੁੱਟ ਦਈਦੀ ਆ।
ਹੂੰ ਉਹ ਕਹਿੰਦੇ ਜੀਵਨਜੋਤ ਕੌਰ ਹਣੀ ਕਹਿੰਦੇ ਮੈਨੂੰ ਲੋਕੀ ਇੰਨਾ ਪਿਆਰ ਕਰਦੇ ਨੇ ਕਿ ਲੋਕਾਂ ਨੇ ਮਜੀਠੀਆ ਵੀ ਹਰਾਤਾ ਤੇ ਸਿੱਧੂ ਵੀ ਹਰਾਤਾ ਤੇ ਲੋਕਾਂ ਨੇ ਮੇਰੇ ਵਾਸਤੇ ਵੋਟ ਪਾਈ।
ਦੇਖੋ, ਮੈਂ ਹੁਣ ਤੁਸੀਂ ਫਿਰ ਮੇਰੇ <laughs> ਕੁਛ ਕਢਾ ਦੇਣਾ ਹੋ ਜਿਹਾ।
ਨਹੀਂ ਨਹੀਂ, ਮੈਂ ਤੇ ਇੱਕ ਸਵਾਲ ਕਰ ਰਿਹਾ ਜੀ, ਤੁਸੀਂ ਸਵਾਲ ਪੂਰਬੀ ਹਲਕੇ ਦਾ ਕੀਤਾ ਤੇ ਮੈਂ ਉਹਨਾਂ ਦੇ ਵਿਧਾਇਕਾਂ ਦੀ ਗੱਲ ਕੀਤੀ ਹੈ। ਉਹ ਕਹਿੰਦੇ ਮੈਂ ਇੰਨੇ ਕੁ ਕੰਮ ਕਰਾ ਚੁੱਕੀ ਹਾਂ ਕਿ ਸ਼ਾਇਦ ਕੰਮ ਕਰਾਉਣ ਦੀ ਲੋੜ ਨਾ ਪਵੇ, ਲੋਕਾਂ ਨੇ ਮੈਨੂੰ ਇੱਕਦਮ ਇੰਨਾ ਪਿਆਰ ਦਿੱਤਾ ਤੇ ਮਜੀਠੀਆ ਤੇ ਸਿੱਧੂ ਨੂੰ ਹਰਾਇਆ ਤੇ ਮੇਰਾ ਫਿਰ ਨੰਬਰ ਲੱਗਾ।
ਇਹ ਹੁਣ ਵੇਖਿਓ ਦੋ ਹਜ਼ਾਰ ਸਤਾਈ ਚ ਇਹਨੂੰ ਲੋਕੀ ਇੰਨਾ ਕੁ ਪਿਆਰ ਦੇਣਗੇ ਨਾ, ਇਹ ਮਾਂ ਦੀ ਧੀ ਕੋ ਸਾਂਭਿਆ ਨਹੀਂ ਜੇ ਜਾਣਾ। ਮੈਂ ਤੁਹਾਨੂੰ ਇਹਨੂੰ ਸ਼ਾਰਟ ਦੱਸ ਦਿੰਦੀ ਜੇ ਵੀ ਜਿੰਨੇ ਕਿੰਨੇ ਕੰਮ ਕੀਤੇ ਆ।
ਹੂੰ ਹੂੰ
ਤੁਸੀਂ ਉਹ ਫਿਲਮ ਵੇਖੀ ਨਾ ਮਿਸਟਰ ਇੰਡੀਆ, ਮੈਂ ਅੱਗੇ ਵੀ ਜ਼ਿਕਰ ਕੀਤਾ ਸੀ, ਉਹਦੇ 'ਚ ਉਹ ਉਹ ਗਾਇਬ ਹੋ ਜਾਂਦਾ ਹੁੰਦਾ ਹੈ, ਉਹ ਕਿਸੇ ਕਿਸੇ ਨੂੰ ਨਜ਼ਰ ਆਉਂਦਾ ਹੈ, ਹਨਾ।
ਜੀ ਜੀ ਜੀ।
ਇਹ ਇਹ ਮਿਸਟਰ ਇੰਡੀਆ ਬਣੀ ਹੋਈ ਹੈ ਇਸ ਟਾਈਮ, ਮਤਲਬ ਉਸ ਫਿਲਮ ਦਾ ਕਿਰਦਾਰ ਨਿਭਾ ਰਹੀ ਹੈ। ਇਹ ਹਲਕੇ 'ਚ ਤਾਂ ਨਜ਼ਰ ਨਹੀਂ ਆਉਂਦੀ।
ਉਹ ਕਹਿੰਦੇ ਮੈਂ ਰਹਿੰਦੇ ਹਲਕੇ 'ਚ।
ਕਿੱਥੇ ਰਹਿੰਦੀ ਹੈ ਹਲਕੇ ਦੇ ਵਿੱਚ, ਇਹ ਦੱਸੋ ਵੀ ਕਿੱਥੇ ਕਿਹੜੇ ਕਿਹੜੇ ਲੋਕਾਂ ਨੂੰ ਮਿਲਦੀ ਹੈ? ਇਹ ਕੁਛ ਨਹੀਂ ਕਰ ਰਹੀ। ਪੀਆਰ ਸਟੰਟ ਹੁੰਦੇ ਇਹਨਾਂ ਦੇ, ਹਫ਼ਤੇ 'ਚ ਦੋ ਦਿਨ ਨਿਕਲ ਗਏ, ਵਾਹ ਵਾਹ ਆਪਣਾ ਪ੍ਰਚਾਰ ਜਿਹਾ ਕਰ ਲਿਆ, ਮੀਡੀਆ 'ਚ ਆ ਗਏ ਵੀ ਬੜਾ ਅਸੀਂ ਕਰ ਰਹੇ ਹਾਂ ਜੀ।
ਹੂੰ ਹੂੰ
ਜਾਓ ਜਾ ਕੇ ਦੇਖੋ ਤੇ ਸਹੀ ਹਾਲ ਲੋਕਾਂ ਦਾ।
ਇਹਦੇ ਹਲਕੇ ਦੇ ਲੋਕ ਮੈਨੂੰ ਫੋਨ ਕਰਕੇ ਜੇ ਕੋਈ ਮੁੱਦਾ ਦੱਸਣ ਡੇ ਆ, ਮੈਂ ਕਿੱਡੀ ਕੁ ਵੱਡੀ ਕੋਈ ਕਹਿ ਲਓ ਵੀ ਕੋਈ ਮੈਂ ਸਾਬਕਾ ਐਮ ਐਲ ਏ ਆ ਜਾਂ ਕੁਛ ਆ, ਬਟ ਤੁਸੀਂ ਇੱਥੋਂ ਸਮਝੋ ਵੀ ਇਹਦਾ ਕਿਰਦਾਰ ਕਿੰਨਾ ਹਲਕਾ ਹੈ ਉਸ ਇਲਾਕੇ ਦੇ ਵਿੱਚ ਕਿ ਇੱਕ ਆਮ ਨੌਜਵਾਨ ਨੂੰ ਲੋਕੀ ਫੋਨ ਕਰਕੇ ਆਪਦਾ ਮੁੱਦਾ ਦੱਸ ਰਹੇ ਆ ਜੀ ਸਾਡੀ ਐਮ ਐਲ ਏ ਆਹ ਧੱਕਾ ਕਰ ਗਈ, ਇੱਥੋਂ ਫਲਾਣੀ ਜਗ੍ਹਾ ਤੋਂ ਪੈਸੇ ਚੁੱਕ ਗਈ, ਇੱਥੇ ਕਰਪਸ਼ਨ ਕਰ ਗਈ। ਜੇ ਲੋਕਾਂ ਕੋਲ ਸਬੂਤ ਵੀ ਨੇ, ਲੋਕਾਂ ਕੋਲ ਸਬੂਤ ਨੇ, ਦਬਾਅ ਪਾਉਂਦੀ ਹੈ, ਧਮਕੀਆਂ, ਦਬਾਅ ਆਉਣਗੇ ਸਤਾਈ ਚ ਆਪਣੇ ਤਰੀਕੇ ਨਾਲ ਜਵਾਬ ਦੇਣਗੇ ਲੋਕ।
ਪਰ ਸਬੂਤ ਨਹੀਂ ਨਾ, ਪਰ ਫਿਰ ਸਾਹਮਣੇ ਕਿਉਂ ਨਹੀਂ ਆਉਂਦੇ ਲੋਕੀ? ਪਰ ਕਿਉਂ ਨਹੀਂ ਆਉਂਦੇ ਫਿਰ? ਨਹੀਂ, ਫਿਰ ਲੋਕੀ ਸਾਹਮਣੇ ਕਿਉਂ ਨਹੀਂ ਆਉਂਦੇ?
ਲੋਕ ਹੁਣ ਇਹੋ ਜਿਹੇ ਤੇ ਆਪਣੇ ਹਰ ਕੋਈ ਦੇਖੋ ਇਸ ਤਰ੍ਹਾਂ ਨਹੀਂ ਹੈ ਕਿ ਏਡੀ ਦਲੇਰੀ ਨਾਲ ਬੇਬਾਕ ਹੋ ਕੇ ਹਰ ਕੋਈ ਪਰਚੇ ਨਜਿੱਠੇਗਾ, ਜਿੱਥੇ ਅੱਜ ਕੱਲ੍ਹ ਭੁੱਖ ਮਰੀ ਪਈ ਹੋਈ ਹੈ, ਖਾਣ ਨੂੰ ਲੋਕਾਂ ਨੂੰ ਰੋਟੀ ਨਹੀਂ ਮਿਲ ਰਹੀ, ਕੁਛ ਨਹੀਂ, ਇਹਨਾਂ ਨੇ ਜੋ ਸਕੀਮਾਂ ਸੀ ਸਾਡੀਆਂ ਵੀ ਬੰਦ ਬੰਦ ਕਰ ਦਿੱਤੀਆਂ ਹੈ ਨਾ, ਬਸ ਉਹ ਘਰ ਘਰ ਹੀ ਤੁਰੀਆਂ ਫਿਰ ਰਹੀਆਂ ਨੇ।
ਸਰਕਾਰੀ ਨੌਕਰੀਆਂ ਤਾਂ ਘਰ ਘਰ ਤੁਰੀਆਂ ਫਿਰਦੀਆਂ, ਇੰਨੀਆਂ ਚਾਲੀ ਹਜ਼ਾਰ ਨੌਕਰੀਆਂ ਸਰਕਾਰ ਨੇ ਦੇ ਦਿੱਤੀਆਂ ਨਾ, ਹੋਰ ਕੀ ਚਾਹੀਦਾ? ਮਤਲਬ ਸਰਕਾਰ ਦੇਖੋ ਤੁਸੀਂ, ਉਹ ਸਰਕਾਰ ਆਪਣਾ ਦਾਅਵਾ ਪੇਸ਼ ਕਰਦੀ ਹੈ, ਉਹ ਕਹਿੰਦੇ ਜੀ ਘਰ ਘਰ ਨੌਕਰੀ ਅਸੀਂ ਦੇ ਰਹੇ ਹਾਂ, ਚਾਲੀ ਹਜ਼ਾਰ ਨੌਕਰੀਆਂ, ਪੰਜਾਬ ਦੇ ਮਾਵਾਂ ਪੁੱਤ ਇੱਕ ਇੱਕ ਘਰ 'ਚ ਦੋ ਦੋ ਨੌਕਰੀਆਂ, ਖੁਸ਼ਹਾਲੀ ਸਭ ਪਾਸੇ, ਤਿੰਨ ਸੌ ਬੱਤੀ ਫ੍ਰੀ ਹੈ, ਲੋਕਾਂ ਦੇ ਖਰਚੇ ਬਚ ਗਏ ਨੇ, ਲੋਕਾਂ ਨੂੰ ਚਾਰ ਪੈਸੇ ਬਚਣੇ ਸ਼ੁਰੂ ਹੋ ਗਏ ਆ।
ਨਹੀਂ ਉਹ ਹੂੰ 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 ਹੂੰ
ਹੋਰ ਕਹਿੰਦੇ ਇਸ ਤੋਂ ਬਾਅਦ ਸਰਕਾਰ ਕੀ ਕਰ ਸਕਦੀ ਹੈ?
ਹੂੰ ਨਹੀਂ, ਤਾਂ ਹੀ ਲੋਕੀ ਵੀਹ ਵੀਹ ਰੁਪਏ ਦੀ ਥੈਲੀਆਂ ਦੀ ਸ਼ਰਾਬ ਪੀ ਰਹੇ ਆ। ਜੇ ਲੋਕਾਂ ਕੋਲ ਇੰਨਾ ਹੀ ਪੈਸਾ ਹੋਵੇ, ਨੌਕਰੀਆਂ ਹੋਣ, ਕੰਮ ਧੰਦਾ ਹੋਵੇ, ਚੰਗੀ ਦਿਹਾੜੀ ਹੋਵੇ, ਕੁਛ ਹੋਵੇ, ਵੀਹ ਵੀਹ ਰੁਪਏ ਦੀ ਸ਼ਰਾਬ ਪੀ ਕੇ ਲੋਕੀ ਮਰਨ ਡੇ ਹੁਣ। ਤੁਸੀਂ ਖੁਦ ਸੋਚੋ ਆ, ਮਤਲਬ ਪ੍ਰੈਜ਼ੈਂਟ ਇਨਸੀਡੈਂਟ ਤੇ ਹੀ ਮੈਂ ਵਾਪਸ ਆ ਗਈ ਕਿ ਆਹ ਹਾਲਾਤ ਜਿਹੜੇ ਨੇ ਵੀ ਤੁਹਾਡੇ ਸਾਹਮਣੇ ਹੀ ਹੈ।
ਬਿਲਕੁਲ ਬਿਲਕੁਲ।
ਇਹ ਕਿਹੜੀ ਨੌਕਰੀ ਕਿੱਥੇ ਦਿੱਤੀ ਹੈ ਨੌਕਰੀ? ਇਹ ਕੋਈ ਸਾਬਤ ਤੇ ਕਰਿਆ ਕਰਨ, ਇਹ ਸਿਰਫ ਅੰਕੜਿਆਂ 'ਚ ਹੀ ਰਹਿ ਜਾਂਦਾ ਹੈ, ਸਿਰਫ ਲਿਸਟਾਂ ਹੀ ਬਣੀਆਂ ਰਹਿ ਜਾਂਦੀਆਂ ਨੇ।
ਹੂੰ
ਪਤਾ ਨਹੀਂ ਇੱਕ ਵਾਰੀ ਉਹ ਕਿਹੜੇ ਬੰਦੇ ਸੀ, ਬੜੀ ਚਾਰ ਚਾਰ ਵਾਰੀ ਲੋਕ ਉਹਨਾਂ ਨੂੰ ਮਤਲਬ ਮੁੱਖ ਮੰਤਰੀ ਸਾਹਿਬ ਨੇ ਪੱਕੇ ਕਰ ਦਿੱਤਾ। ਉਹ ਕਿਹੜੇ ਮੁਲਾਜ਼ਮ ਸੀ? ਉਹ ਫਲਾਣੀ ਸਰਕਾਰ ਵੀ ਪੱਕੇ ਕਰ ਗਈ, ਉਹ ਅੱਜ ਤੱਕ ਪੱਕੇ ਨਹੀਂ ਹੋਏ।
ਤੇ ਫਿਰ ਪੱਕੇ ਫਿਰ ਹੋ ਨਹੀਂ, ਪਰ ਪਰ ਸਰਕਾਰ ਕਹਿੰਦੀ ਅਸੀਂ ਸਾਡੇ ਕੋਲ ਡਾਟਾ ਲੈ ਲਓ ਜਿੰਨੇ ਮਰਜ਼ੀ, ਜਿੰਨੇ ਜਿੰਨੀਆਂ ਨੌਕਰੀਆਂ ਦਿੱਤੀਆਂ ਲੋਕਾਂ ਨੂੰ ਡਾਟੇ ਲੈ ਲਓ ਸਾਡੇ ਕੋਲ ਸਾਰੇ।
ਉਹ ਅੰਕੜਿਆਂ 'ਚ ਹੀ ਨੇ, ਉਹ ਉਹੋ ਜਿਹੀ ਇਹ ਕਰ ਰਹੇ ਆ। ਉਹ ਸਤਾਈ 'ਚ ਲੋਕੀ ਦੇਣਗੇ ਡਾਟਾ ਇਹਨਾਂ ਨੂੰ।
ਤੇ ਹੁਣ ਨਸ਼ਿਆਂ ਦੇ ਉੱਤੇ ਜੋ ਕਾਰਵਾਈ ਸਰਕਾਰ ਨੇ ਕੀਤੀ, ਇੱਥੋਂ ਸੈਟੀਸਫਾਈਡ ਹੋ?
ਨਹੀਂ, ਮੈਂ ਕੋਈ ਸੈਟੀਸਫਾਈਡ ਨਹੀਂ। ਇਹ ਕਿਹੜੀ ਕਾਰਵਾਈ ਹੈ? ਇਹ ਕੀ ਕਾਰਵਾਈ ਹੈ? ਮੇਨ ਬੰਦੇ ਜਿਹੜੇ ਇਹਨਾਂ ਨੂੰ ਖੁਦ ਨੂੰ ਪਤਾ ਹੈ, ਆਪਣੇ ਫਾਰਮ ਹਾਊਸਾਂ ਤੇ ਬੁਲਾ ਬੁਲਾ ਕੇ ਔਰ ਹੋਰ ਦੂਜੇ ਫਾਰਮ ਹਾਊਸਿਸ ਤੇ ਬੁਲਾ ਬੁਲਾ ਕੇ ਉਹਨਾਂ ਨੂੰ ਪਾਰਟੀਆਂ ਦਿੰਦੇ ਆ ਨਾ ਜਿਹੜੇ ਬੰਦਿਆਂ ਨੂੰ, ਜਿਹੜੇ ਲੀਕਰ ਦੇ ਮੇਨ ਜਿਹੜੇ ਮਾਫੀਆ ਮੈਂ ਸ਼ਬਦ ਵਰਤਾਂ ਜਾਂ ਫਿਰ ਜੋ ਵੀ ਇਹਦੇ ਮੇਨ ਵੱਡੇ ਮਗਰਮੱਛ ਨੇ, ਉਹ ਤੇ ਨਾਲ ਰਲੇ ਇਹਨਾਂ ਦੇ। ਕਿਹੜੀ ਕਾਰਵਾਈ ਕਰ ਦਿੱਤੀ ਮੁੱਖ ਮੰਤਰੀ ਸਾਹਿਬ? ਕਿਹੜੇ ਲੋਕਾਂ ਨੂੰ ਮੂਰਖ ਬਣਾਉਣ ਡਿਆ? ਚਲੋ ਦੂਜੇ ਜ਼ਿਲ੍ਹਿਆਂ ਦੇ, ਦੂਜੇ ਸ਼ਹਿਰਾਂ ਦੇ ਲੋਕਾਂ ਨੂੰ ਬਣਾ ਲਓ, ਉਹ ਜਿੱਥੇ ਅਸੀਂ ਬੈਠੇ ਆ ਇੱਥੇ ਹੀ ਸਭ ਕੁਝ ਇੱਥੋਂ ਹੀ ਚੱਲਦਾ, ਤੇ ਸਾਨੂੰ ਮੂਰਖ ਕਿੱਦਾਂ ਬਣਾ ਲੋਗੇ ਤੁਸੀਂ?
ਹੂੰ
ਸਾਨੂੰ ਕਿੱਦਾਂ ਮੂਰਖ ਬਣਾ ਲੋਗੇ? ਸਾਨੂੰ ਪਤਾ ਕਿਹੜੇ ਬੰਦੇ ਨਾਲ ਰਲੇ ਹੋਏ ਆ, ਕਿਹੜਾ ਤੁਹਾਡਾ
ਤੇ ਫਿਰ ਨਾਮ ਕਿਉਂ ਨਹੀਂ ਉਜਾਗਰ ਕਰਦਾ ਅਕਾਲੀ ਦਲ?
ਨਹੀਂ ਨਾਮ ਉਜਾਗਰ। ਹੁਣ ਦੇਖੋ ਅਕਾਲੀ ਦਲ ਹੁਣ ਮੈਂ ਆਪਣੇ ਤੇ ਪਰਚੇ ਕਰਾਈ ਜਾਵੇ ਨਾਮ ਉਜਾਗਰ ਕਰਕੇ, ਜਾਂ ਮੇਰੀ ਜ਼ਮਾਨਤ ਦੇ ਦੋਗੇ ਤੁਸੀਂ ਸਮਝ ਜੇ। ਮੈਂ ਮੈਂ ਅੱਗੇ ਵੀ ਕਿਹਾ ਕਿ ਮੇਰੀ ਜ਼ਮਾਨਤ ਤੁਸੀਂ ਭਰ ਦਿਓ ਜੀ, ਮੈਂ ਨਾਂ ਲੈ ਦਿੰਨੀ ਆ, ਠੀਕ ਹੈ, ਮੈਂ ਡਰਦੀ ਡੁਰਦੀ ਨਹੀਂ ਆ।
ਨਹੀਂ ਨਹੀਂ ਉਹ ਦੇਖੋ
ਮੇਰੇ ਤੇ ਕਿਹੜਾ ਵੀ ਕੋਈ ਪਹਿਲੀ ਵਾਰੀ ਇਹਨਾਂ ਨੇ ਕਦੀ ਕਾਰਵਾਈ ਜਿੱਦਾਂ ਪਾਈ ਨਹੀਂ ਹੋਵੇ।
ਹੂੰ ਅੱਛਾ, ਤਾਂ ਤੁਸੀਂ ਤੁਸੀਂ ਪਾਰਟੀ ਵੱਲੋਂ ਬੋਲਦੇ ਹੋ, ਤਾਂ ਆਮ ਆਦਮੀ ਪਾਰਟੀ ਤੁਹਾਡੇ ਤੋਂ ਇਤਰਾਜ਼ ਕਿਉਂ ਕਰਦੀ ਹੈ? ਲਗਾਤਾਰ ਇਤਰਾਜ਼ ਹੁੰਦਾ ਸਭ ਤੋਂ ਜ਼ਿਆਦਾ ਆਮ ਆਦਮੀ ਪਾਰਟੀ ਨੂੰ।
ਚਲੋ ਇੰਨਾ ਕੁ ਖੌਫ ਚੰਗਾ ਹੈ, ਬਣਿਆ ਰਵੇ ਤੇ ਵਧੀਆ ਗੱਲ ਹੈ।
ਹੂੰ
ਪਤਾ ਲੱਗਦਾ ਵਾ ਕਿ ਵੀ ਕੋਈ ਕੰਮ ਗਲਤ ਕੰਮ ਕਰਨ ਤੋਂ ਪਹਿਲਾਂ ਨਾ ਇੱਕ ਵਾਰੀ ਸੌ ਵਾਰੀ ਸੋਚਣਗੇ ਵੀ ਇੱਥੇ ਅਕਾਲੀ ਦਲ ਦੇ ਬੰਦੇ ਬੈਠੇ ਆ, ਆਹ ਆਹ ਵਾਲੇ ਬੰਦੇ ਬੈਠੇ ਆ, ਤੇ ਥੋੜ੍ਹਾ ਜਿਹਾ ਧਿਆਨ ਨਾਲ ਚੱਲੀਏ।
ਹੂੰ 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 ਹੂੰ
ਜੇ ਤੇ ਬਿਲਕੁਲ ਹੀ ਬੇਖੌਫ ਹੋ ਗਏ ਤੇ ਫਿਰ ਭੁਗਤਣਾ ਕਿਹਨੂੰ ਪੈਣਾ? ਲੋਕਾਂ ਨੂੰ।
ਹੂੰ
ਤੇ ਲੋਕੀ ਸਗੋਂ ਸਾਨੂੰ ਸਪੋਰਟ ਕਰਨ, ਸ਼ੁਕਰ ਮਨਾਉਣ ਵੀ ਹਜੇ ਅਸੀਂ ਬੈਠੇ ਆ ਇੱਥੇ, ਵੀ ਸਾਡਾ ਕੋਈ ਮਾੜਾ ਮੋਟਾ ਇਹਨਾਂ ਨੂੰ ਹੈਗਾ ਵਾ, ਕੋਈ ਸ਼ਰਮ ਆ ਜਾਂ ਕੋਈ ਡਰ ਆ ਜਾਂ ਕੁਛ ਵੀ ਆ, ਵੀ ਥੋ ਉਹਦੇ ਕਰਕੇ ਤੁਸੀਂ ਬਚੇ ਜੇ।
ਹੂੰ ਜੀ।
ਕਈ ਕਈ ਮੁੱਦਿਆਂ 'ਚ ਲੋਕ ਬਚੇ ਆ, ਨਹੀਂ ਤੇ ਜੋ ਇਹਨਾਂ ਨੇ ਲੁੱਟ ਮਚਾਈ ਹੈ ਨਾ, ਮੈਂ ਤੁਹਾਨੂੰ ਕਹਿੰਦੀ ਦੋਵੇਂ ਹੱਥਾਂ ਨਾਲ ਲੁੱਟਣ ਡਏ ਜੇ। ਦਸ ਦਸ ਹਜ਼ਾਰ ਰੁਪਈਆ ਰਿਸ਼ਵਤ ਫੜਨ ਡਏ ਇਹਨਾਂ ਦੇ ਐਮ ਐਲ ਏ, ਪੰਜ ਪੰਜ ਸੌ ਰੁਪਈਆ ਵੀ ਇਹਨਾਂ ਦੇ ਪੀਏ ਫੜਨ ਡਏ ਜੇ।
ਹੂੰ
ਕੀ ਮਤਲਬ ਮੈਂ ਕਿ ਕਿੰਨੇ ਲੈਵਲ ਤੇ ਮੈਂ ਡਿੱਗ ਕੇ ਗੱਲਾਂ ਕਰਾਂ ਹੁਣ ਤੁਹਾਡੇ ਨਾਲ, ਵੀ ਮੈਂ ਕੀ ਤੁਹਾਨੂੰ ਦੱਸਾਂ।
ਪਰ ਸਰਕਾਰ ਨਸ਼ੇ ਦੇ ਯੁੱਧ ਨਸ਼ਿਆਂ ਵਿਰੁੱਧ ਕਰ ਗਈ ਇਸ ਵੇਲੇ।
ਕਾਹਦਾ ਯੁੱਧ ਨਸ਼ਿਆਂ ਵਿਰੁੱਧ ਹੈ?
ਅੱਛਾ, ਇਕੱਤੀ ਮਈ ਤੋਂ ਬਾਅਦ ਜੇ ਨਸ਼ਾ ਖਤਮ ਹੋ ਗਿਆ, ਫਿਰ ਤੁਸੀਂ ਸਰਕਾਰ ਨੂੰ ਵਿਕਟਰੀ ਮੰਨੋਗੇ?
ਬਿਲਕੁਲ ਕਰਨ, ਮੈਂ ਮੰਨਣ ਨੂੰ ਤਿਆਰ ਹਾਂ, ਕਰਨ ਤੇ ਸਹੀ, ਸਾਨੂੰ ਪਤਾ।
ਤਾਰੀਫ ਕਰੋਗੇ ਆਮ ਆਦਮੀ ਪਾਰਟੀ ਦੀ?
ਮੈਂ ਪੋਸਟਰ ਲਵਾਉਂਗੀ ਖੁਦ ਮੁੱਖ ਮੰਤਰੀ ਸਾਹਿਬ ਦੇ ਫੋਟੋ ਲਾ ਕੇ ਨਾ, kejrewal ਦੀ ਨਹੀਂ ਅਸੀਂ ਲਾਵਾਂਗੇ ਕਿਉਂਕਿ ਉਹਦਾ ਇੱਥੇ ਕੋਈ ਲੈਣ ਦੇਣ ਹੈ ਨਹੀਂ।
ਹੂੰ ਕਿਉਂ ਜੀ?
ਉਹ ਐਵੇਂ ਨਜਾਇਜ਼ ਹੀ ਆ ਕੇ ਇੱਥੇ ਬੈਠਾ ਹੋਇਆ ਬੰਦਾ ਇੱਕ। ਹੋਰ ਵੀ ਮੈਨੂੰ ਕਈ ਗੱਲਾਂ ਉਹਨਾਂ ਬਾਰੇ ਪਤਾ ਲੱਗੀਆਂ, ਆਪਣੇ ਸ਼ਹਿਰ ਦੇ ਵਿੱਚ ਜਿਹੜੇ ਉਹ ਪੱਕੇ ਬੰਦੋਬਸਤ ਕਰ ਰਹੇ ਆ ਨਾ ਇੱਥੋਂ ਸਿਆਸਤ ਕਮਾਉਣ ਦੇ, ਸਭ ਸਾਨੂੰ ਪਤਾ।
ਜੀ ਜੀ।
ਤੇ ਇਸ ਕਰਕੇ
ਨਹੀਂ, ਮੇਰਾ ਸਵਾਲ ਹੈ ਕਿ ਇਕੱਤੀ ਮਈ ਨੂੰ ਪੰਜਾਬ ਨਸ਼ਾ ਮੁਕਤ ਹੋਣ ਜਾ ਰਿਹਾ।
ਹੂੰ ਹੂੰ
ਉਹਨਾਂ ਨੇ ਕਿਹਾ ਕਿ ਅਸੀਂ ਪੰਜਾਬ ਨਸ਼ਾ ਮੁਕਤ ਕਰ ਦਾਂਗੇ। ਕਿਆ ਅਕਾਲੀ ਦਲ ਵੱਲੋਂ roopkaursandhu ਇਸ ਫੈਸਲੇ ਦਾ ਸਵਾਗਤ ਕਰਨਗੇ?
ਬਿਲਕੁਲ ਸਵਾਗਤ ਕਰੂੰਗੀ, ਪੋਸਟਰ ਲਵਾਉਂਗੀ ਮੁੱਖ ਮੰਤਰੀ ਸਾਹਿਬ ਦੇ ਪੂਰੇ ਸ਼ਹਿਰ ਦੇ ਵਿੱਚ, ਹਰ ਜਗ੍ਹਾ ਹਰ ਚੌਂਕ 'ਚ ਲਵਾਵਾਂਗੇ ਜੇ ਇਹਨਾਂ ਨੇ ਕੰਮ ਕਰ ਦਿੱਤਾ।
ਹੂੰ ਜੀ।
ਸਾਨੂੰ ਪਤਾ ਹੈ ਨਾ ਵੀ ਕਿੱਥੇ ਕੀ ਕੰਮ ਹੋ ਰਿਹਾ, ਕਿੱਥੋਂ। ਜਦੋਂ ਵੇਖੋ ਖੁਦ ਖੇਤ ਹੀ ਵਾੜ ਖਾ ਰਹੀ ਹੈ ਜਾਂ ਵਾੜ ਖੇਤ ਖਾ ਰਿਹਾ, ਜੋ ਵੀ ਹੈ ਸਮਝ ਲਓ ਬਸ ਤੁਸੀਂ ਵੀ ਇਹ ਸਭ ਜਿਹੜੇ ਦਿੱਲੀ ਵਾਲੇ ਠੱਗ ਇੱਥੇ ਆ ਕੇ ਬਿਠਾ ਲਏ ਨਾ ਮੁੱਖ ਮੰਤਰੀ ਸਾਹਿਬ ਨੇ, ਉਹ ਖੁਦ ਇਹਨਾਂ ਨੇ ਆਪਣੀ ਬੇੜੀ 'ਚ ਵੱਟੇ ਪਾ ਲਏ ਆ।
ਹੂੰ ਹੂੰ
ਜੇ ਕਿਤੇ ਯੁੱਧ ਨਸ਼ਿਆਂ ਵਿਰੁੱਧ ਕਰ ਵੀ ਰਹੇ ਸੀ ਨਾ ਇਹ, ਜਿਹੜੇ ਐਨ ਮੌਕੇ ਤੇ ਉੱਥੋਂ ਹਾਰੇ ਹੋਏ ਲੀਡਰ ਆ ਕੇ ਇੱਥੇ ਬਹਿ ਗਏ, ਬਸ ਉੱਥੋਂ ਹੀ ਸਮਝ ਲਓ ਵੀ ਸਾਰਾ ਕੁਛ ਇਹ ਤੁਹਾਡਾ ਇਹ ਗੇਮ ਜੋ ਉਹ ਪਾ ਰਹੇ ਨੇ, ਕਿਉਂਕਿ ਉਹ ਤਜਰਬੇਕਾਰ ਨੇ ਠੱਗੀਆਂ ਮਾਰਨ ਦੇ, ਜੇਲ੍ਹਾਂ ਕੱਟ ਕੇ ਆਏ ਨੇ, ਲੀਕਰ ਮਾਫੀਆ ਦੇ ਨਾਲ ਰਿਲੇਟਡ ਉਹਨਾਂ ਤੇ ਕੇਸ ਪਏ, ਉਹਨਾਂ ਨੇ ਪਾਲਿਸੀਆਂ ਬਣਾਈਆਂ, ਉਹ ਪਾਲਿਸੀਆਂ ਇੱਥੇ ਲਾਗੂ ਕਰਵਾਈਆਂ ਗਈਆਂ।
ਹੂੰ ਹੂੰ ਜੀ। ਹੂੰ ਜੀ ਜੀ। ਹੂੰ
ਉਹਨਾਂ ਨੂੰ ਪਤਾ ਹੈ ਵੀ ਆਹ ਚੀਜ਼ ਕਿੱਦਾਂ ਕੀ ਹੋਣੀ ਹੈ। ਮੁੱਖ ਮੰਤਰੀ ਸਾਹਿਬ ਵਿਚਾਰਿਆਂ ਨੂੰ ਕੀ ਪਤਾ, ਮੈਨੂੰ ਤਾਂ ਇਹਨਾਂ ਤੇ ਤਰਸ ਹੀ ਆਉਂਦਾ ਵੀ ਇਹਨਾਂ ਨੂੰ ਚਿੱਤਰਕਾਰ ਨੂੰ ਅੱਗੇ ਕਰ ਦਿੰਦੇ ਆ। ਸਾਰਾ ਨੈਕਸਸ ਪਿੱਛੋਂ ਇਹ ਲੋਕ ਆਪਰੇਟ ਕਰ ਰਹੇ ਆ, ਜਿਹੜੇ ਆ ਵੱਡੇ ਠੱਗ ਆ ਕੇ ਇੱਥੇ ਦਿੱਲੀ ਦੇ ਇੱਥੇ ਬਹਿ ਗਏ ਆ ਨਾ ਪੰਜਾਬ ਦੇ ਵਿੱਚ, ਇਹ ਨੇ ਮੇਨ।
ਪੰਜਾਬ 'ਚ ਨਸ਼ਾ ਖਤਮ ਹੋਊਗਾ ਕਿ ਨਹੀਂ?
ਦੇਖੋ ਅਰਦਾਸ ਕਰ ਸਕਦੇ ਹਾਂ ਆਪਾਂ, ਮੈਨੂੰ ਤਾਂ ਲੱਗਦਾ ਸਰਕਾਰ ਨੇ ਨਹੀਂ ਸੁਣਨੀ ਸਾਡੀ, ਜੇ ਰੱਬ ਹੀ ਸੁਣ ਲੇ।
ਸਰਕਾਰਾਂ ਕੋਲ ਉਮੀਦ ਨਹੀਂ ਹੈ, ਕਿਸੇ ਵੀ ਸਰਕਾਰ ਨੇ ਨਹੀਂ ਸੁਣਨੀ।
ਕੀ ਕਰ ਸਕਦੇ ਹਾਂ ਹੁਣ ਦੱਸੋ? ਜਦੋਂ ਇੱਕ ਬੰਦਾ ਜੇ ਮਨ ਬਣਾਉਂਦਾ ਵਾ ਤੇ ਉਹਨੂੰ ਦੂਜਾ ਬੰਦਾ ਥੱਲੇ ਲਾ ਦਿੰਦਾ, ਜੇ ਉਹਦਾ ਕਿਤੇ ਜ਼ਮੀਰ ਜਾਗਦਾ ਤੇ ਇੱਧਰੋਂ ਲਾਲਚ ਦੇ ਦਿੱਤੇ ਜਾਂਦੇ ਆ, ਜੇ ਲਾਲਚ ਨਹੀਂ ਆ ਤੇ ਫਿਰ ਧਮਕੀਆਂ, ਡਰਾਵੇ, ਟੇਬਲ ਦੇ ਉੱਤੇ ਡੀਲਾਂ ਹੁੰਦੀਆਂ ਇੱਦਾਂ ਵੀ ਆਹ ਪਰਚਾ ਹੀ ਪੈਣਾ ਹੀ ਨਾਲ ਆਹ ਦਸ ਗ੍ਰਾਮ ਚਿੱਟਾ ਰੱਖ ਕੇ ਤੇ ਜਾਂ ਆਹ ਚੀਜ਼ ਮੰਨ, ਦੋਵਾਂ ਚੋਂ ਇੱਕ ਚੂਜ਼ ਕਰ।
ਮਤਲਬ ਉਹਦਾ ਮਤਲਬ ਪੰਜਾਬ ਨਸ਼ਾ ਮੁਕਤ ਨਹੀਂ ਹੋਵੇਗਾ ਕਦੀ।
ਠੀਕ ਹੈ, ਦੋਵਾਂ 'ਚ ਹੀ ਮੌਤ ਹੈ। ਜਾਂ ਉਹ ਪਰਚਾ ਚੁਣੂਗਾ ਤਾਂ ਵੀ, ਤੇ ਨਹੀਂ ਤਾਂ ਉਹਨੂੰ ਸਮਝੌਤਾ ਕਰਨਾ ਪਊਗਾ।
ਜੀ।
ਸਮਝੌਤਾ ਕਰ ਲੈਂਦੇ ਫਿਰ ਕੀ ਕਰ ਸਕਦੇ ਹਾਂ ਆਪਾਂ ਇੱਥੇ ਹੁਣ? ਦੇਖੋ, ਬਹੁਤ ਹੱਦ ਤੱਕ ਮੈਂ ਕਹੂੰਗੀ ਕਿ ਜੇ ਕਿਤੇ ਸ਼੍ਰੋਮਣੀ ਅਕਾਲੀ ਦਲ ਆ ਜਾਂਦਾ ਹੈ, ਇਹਨਾਂ ਨੂੰ ਤੇ ਨਹੀਂ ਬਖਸ਼ਿਆ ਜਾਊਗਾ, ਜਿਨ੍ਹਾਂ ਦਾ ਔਨ ਰਿਕਾਰਡ ਪਤਾ ਹੈ ਕਿ ਇਹੋ ਲੋਕ ਨੇ।
ਹੂੰ ਜੀ।
ਦੇਖੋ, ਅਸੀਂ ਇਹਨਾਂ ਨੂੰ ਇਨਫੋਰਮੇਸ਼ਨ ਦਈਏ ਵੀ ਨਾ ਕਿ ਆਹ ਬੰਦੇ ਜੇ, ਕਾਰਵਾਈ ਹੁਣ ਕਿਹਨੇ ਕਰਨੀ ਹੈ? ਹਰਾ ਪੈਨ ਕਿਹਦੇ ਕੋਲ ਆ? ਸਾਡੇ ਕੋਲ ਤਾਂ ਹੈ ਨਹੀਂ। ਅਸੀਂ ਤੇ ਸਹਿਯੋਗ ਦੇ ਸਕਦੇ ਹਾਂ ਜੋ ਜੋ ਸਾਡੇ ਕੋਲ ਇਨਫੋਰਮੇਸ਼ਨ ਹੋਊਗੀ ਕਿ ਆਹ ਬੰਦੇ ਆ ਇੱਦਾਂ। ਹੁਣ ਜਾ ਕੇ ਅਗਲੀ ਧਿਰ ਨਾਲ ਸਮਝੌਤੇ ਕਰ ਲੈਂਦੇ ਆ ਤੇ ਫਿਰ ਉੱਥੇ ਅਸੀਂ ਆਪਦੀ ਜਾਨ ਖਤਰੇ 'ਚ ਪਾ ਰਹੇ ਹਾਂ, ਸਾਰਾ ਕੁਝ ਕਰ ਰਹੇ ਹਾਂ, ਪਰ ਅੱਗੋਂ ਕਾਰਵਾਈ ਇਹ ਨਹੀਂ ਕਰਦੇ। ਇਹ ਪੂਰਾ ਅੰਦਰ ਦਾ ਸਿਸਟਮ ਨਾਲ ਰਲਿਆ ਹੋਇਆ ਜੀ, ਕਿਸੇ ਇੱਕ ਬੰਦੇ ਦਾ ਹੈ ਹੀ ਨਹੀਂ ਹੈ, ਇਹ ਇੰਪੋਸੀਬਲ ਹੈ।
ਜੀ
ਬਸ ਰੱਬ ਰੱਬ ਅੱਗੇ ਅਰਦਾਸ ਕਰੋ, ਹੋਰ ਕੁਛ ਨਹੀਂ ਜੇ। ਜਾਂ ਆਪਣਾ ਮਨ ਬਣਾ ਲਓ ਜਾਂ ਨੌਜਵਾਨ ਜਿਹੜੇ ਆ ਖੇਡਾਂ ਵਾਲੇ ਪਾਸੇ ਲਾ ਲਓ। ਅੱਗੇ ਕਬੱਡੀ ਦੇ ਟੂਰਨਾਮੈਂਟ, ਕਬੱਡੀ ਕੱਪ ਹੁੰਦੇ ਸੀਗੇ, ਬਹੁਤ ਹੱਦ ਤੱਕ ਇਸ ਚੀਜ਼ ਨੂੰ ਠੱਲ ਪਾਈ ਗਈ ਸੀ। ਕਿੰਨਾ ਕਿੰਨਾ ਮਤਲਬ ਇਨਾਮ ਰੱਖਿਆ ਜਾਂਦਾ ਸੀ, ਹੈ ਨਾ, ਉਹਦੇ ਨਾਲ ਨੌਕਰੀਆਂ ਦਿੱਤੀਆਂ, ਸਪੋਰਟਸ ਕੋਟੇ 'ਚੋਂ ਕਈ ਕੁਛ ਸੀਗਾ।
ਜੀ
ਖੇਡਾਂ ਵਾਲੇ ਪਾਸੇ ਲੱਗ ਜਾਣ ਕਿਤੇ ਨੌਜਵਾਨ ਨਾ। ਹੁਣ ਵੇਖੋ, ਬੰਦੇ ਬਾਹਰ ਜਾਈ ਜਾਂਦੇ ਆ, ਕੀ ਕਰਨ ਫਿਰ ਇੱਥੇ ਹੁਣ ਮਾਂ-ਬਾਪ? ਜਾਂ ਬਾਹਰ ਭੇਜ ਦਿੰਦੇ ਆ, ਜੇ ਕੋਈ ਮਾਸਾ ਕੋਈ ਕਿੱਲਾ ਦੋ ਕਿੱਲੇ ਵੀ ਆ ਕਿਸੇ ਕੋਲ, ਵੇਚ ਵੱਟ ਕੇ ਉਹਨੂੰ ਬਾਹਰ ਤੋਰ ਦਿੰਦੇ ਆ ਵੀ ਆਸ ਹੀ ਛੱਡ ਗਏ ਲੋਕ ਇੱਥੋਂ ਦੇ ਹੁਣ। ਇਹ ਕਿਹੜੀਆਂ ਗੱਲਾਂ ਕਰਦੇ ਆ ਜੀ? ਨਹੀਂ, ਇਹ ਤਿੰਨ ਮਹੀਨੇ ਕਹਿੰਦੇ ਸੀ, ਆ ਤਿੰਨ ਸਾਲ ਹੀ ਬੀਤ ਗਏ ਆ, ਕੀ ਕਰ ਲਿਆ?
ਜੀ
ਥਾਰ ਵਾਲੀ ਬੀਬੀ ਬਾਹਰ ਰੀਲਾਂ ਪਾਉਣ ਡਈ ਆ, ਦੱਸੋ ਜੀ।
ਬਿਲਕੁਲ ਬਿਲਕੁਲ ਬਿਲਕੁਲ
ਹੁਣ ਦੱਸੋ ਵੀ ਅੰਦਰ ਦਿੱਤੇ ਦਿੱਤੇ ਬੰਦੇ ਵੀ ਬਾਹਰ ਹੋਣ ਡਏ ਆ ਤੇ ਬਾਹਰ ਵਾਲਿਆਂ ਨੂੰ ਕਿੱਥੇ ਅੰਦਰ ਭੇਜਣਾ ਇਹਨਾਂ ਨੇ?
ਜੀ।
ਐਡੇ ਵੱਡੇ ਕਾਂਡ ਦੇ ਵਿੱਚ ਉਹ ਫਸੀ ਸੀ ਤੇ ਉਹ ਬਾਹਰ ਆ ਗਈ ਹੈ, ਤੇ ਕੀ ਕਾਰਵਾਈ ਕਰ ਲਈ ਆ? ਕੀ ਕੀ ਕਰ ਲੈਣਾ ਇੱਥੇ ਵੀ ਇਹਨਾਂ ਨੇ ਹੁਣ? ਆ ਥੋੜੇ ਦਿਨਾਂ ਸਸਪੈਂਡ ਹੀ ਕੀਤੇ ਆ ਨਾ, ਡਿਸਮਿਸ ਤਾਂ ਨਹੀਂ ਕੀਤੇ ਨਾ ਅਫਸਰ।
ਬਿਲਕੁਲ ਬਿਲਕੁਲ ਨਹੀਂ, ਡਿਸਮਿਸ ਨਹੀਂ ਕੀਤੇ।
ਫਿਰ ਇਹ ਤਾਂ ਆਂਦੇ ਮੈਂ ਡਿਸਮਿਸ ਕਰੂੰਗਾ ਉੱਥੋਂ ਦਾ ਐਸਐਚਓ, ਡੀਐਸਪੀ, ਫਲਾਂਟਿੰਗ, ਕਿੱਥੇ ਕੀਤੇ ਆ ਜੀ? ਸਸਪੈਂਡ ਕੀਤੇ ਆ। ਥੋੜੇ ਦਿਨ ਰੁਕੋ, ਅਸੀਂ ਵੀ ਇੱਥੇ ਹੀ ਆ, ਇੱਥੇ ਹੀ ਪੋਡਕਾਸਟ ਕਰਾਂਗੇ, ਇਹ ਵਾਪਸ ਬਹਾਲ ਹੋ ਜਾਣੇ, ਸਭ ਕੁਝ ਉਹ ਕੁਝ।
ਦੁਬਾਰਾ ਬਹਾਲ ਹੋ ਗਏ ਤੇ ਦੁਬਾਰਾ ਇੱਥੇ ਬ੍ਰੌਡਕਾਸਟ ਕਰਾਂਗੇ।
ਬਿਲਕੁਲ ਬਿਲਕੁਲ, ਲਾਹਨਤਾਂ ਪਾਵਾਂਗੇ ਨਾਲੇ ਆ ਕੇ ਇਹਨਾਂ ਨੂੰ। ਮੁੱਖ ਮੰਤਰੀ ਸਾਹਿਬ ਜੋ ਮੈਂ ਮੈਨੂੰ ਤਾਂ ਲੱਗਦਾ ਸੀ ਕਿ ਮੈਂ ਸ਼ਾਇਦ ਬੈਨਰ ਲਵਾਉਂਗੀ ਇਹਨਾਂ ਦੇ ਕਿ ਨਸ਼ਾ ਬੰਦ ਹੋਣ ਵਾਲਾ ਹੈ, ਪਰ ਆਸ ਨਹੀਂ ਮੈਨੂੰ ਹੈਗੀ, ਬਾਕੀ ਤੁਹਾਡੇ ਸਾਹਮਣੇ ਆ।
ਜੀ, ਸ਼ੁਕਰੀਆ ਤਾਂ ਸਮਾਂ ਦੇਣ ਵਾਸਤੇ। ਤਾਂ ਇਹ ਸਨ ਅਕਾਲੀ ਦਲ ਤੋਂ ਰੂਪਕੌਰ ਸੰਧੂ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ ਤੇ ਜੋ ਇਸ ਵੇਲੇ ਨਸ਼ਿਆਂ ਨੂੰ ਲੈ ਕੇ ਰਾਜਨੀਤੀ ਚੱਲ ਰਹੀ ਹੈ ਉਸ ਦੇ ਵਿੱਚ ਬੇਖੌਫ ਚਰਚਾ ਕਰਦੇ ਨਜ਼ਰ ਆਏ ਨੇ ਤੇ ਨਾਲ ਹੀ ਨਾਲ ਕਿਹਾ ਕਿ ਸਰਕਾਰ ਦੇ ਜਿਹੜੇ ਵਾਅਦੇ ਨੇ ਉਹ ਇਕੱਤੀ ਮਈ ਨੂੰ ਪਤਾ ਲੱਗ ਜਾਣੇ ਨੇ। ਇਸ ਤੋਂ ਇਲਾਵਾ ਆਮ ਆਦਮੀ ਪਾਰਟੀ ਦੇ ਲੀਡਰਾਂ ਤੇ ਵੀ ਸਵਾਲੀਆ ਨਿਸ਼ਾਨ ਖੜੇ ਕਰਦੇ ਨਜ਼ਰ ਆਏ ਨੇ। ਕੁੱਲ ਮਿਲਾ ਕੇ ਸਰਕਾਰ ਇਸ ਮਸਲੇ ਨੂੰ ਖਤਮ ਕਰਨ ਦਾ ਗੱਲ ਕਰ ਰਹੀ ਹੈ, ਪਰ ਜ਼ਮੀਨੀ ਹਕੀਕਤ ਤੇ ਲੋਕ ਚਾਹੁੰਦੇ ਨੇ ਕਿ ਜਿਹੜੇ ਇਹਦੇ ਵੱਡੇ ਮਗਰਮੱਛ ਨੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਤਾਂ ਕਿ ਭਵਿੱਖ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਘਿਨੌਣੇ ਕੰਮ ਹੈ ਪੰਜਾਬ 'ਚ ਨਾ ਹੋ ਸਕਣ।